ਕੀ ਗੱਲ ਵਾ, ਸੁੱਖ ਵਾ ਹੁਣ? ਹਾਏ ਹਾਏ ਕਰਨ ਡੇ, ਕਿੱਦਾਂ ਚੁੱਪ ਕਰਕੇ ਬਹਿ ਗਏ ਆਣ ਕੇ?
ਨਹੀਂ, ਹੈਗੀ ਤੇ ਸੁੱਖ ਹੀ ਆ, ਪਰ ਮੈਂ ਕਿਹਾ ਤੂੰ ਆਹਨੀ ਸੀ ਵੀ ਮੇਰੇ ਨਾਲ ਪੈਸਿਆਂ ਦੀ ਗੱਲ ਨਾ ਕਰੀਂ, ਗੱਲ ਨਾ ਕਰੀਂ। ਹੁਣ ਤੇ ਸਾਰਾ ਕੰਮ ਹੋ ਗਿਆ ਵਾ ਤੇ ਉਹ ਗੱਲ ਵੀ ਹਾਥੀ ਲੰਘ ਤੇ ਪੂਛ ਬਾਹਰ ਰਹਿ ਗਈ ਅੜੀ। ਤੇ ਹੁਣ 2 ਲੱਖ ਰੁਪਈਆ ਥੁੜਦਾ ਵਾ।
ਉਹ ਗੱਲ ਹੋਈ ਨਾ ਫਿਰ।
ਹਾਂ, ਦੋ ਥੁੜਦਾ।
ਮੈਂ ਬੜੀ ਦੁਹਾਈ ਦਿੱਤੀ, ਮੈਂ ਹੁਣ ਨਹੀਂ ਉਹ ਪੈਸਿਆਂ ਦੀ ਕੋਈ ਗੱਲ ਕਰਨੀ।
ਮੈਂ ਉਹ ਆਹਨਾ ਵੀ ਮੈਂ ਕਿਹਾ ਵੀ ਹੁਣ ਮੈਂ ਕਰਾਂ ਵੀ ਤਾਂ ਹੀ ਮੈਂ ਬਹਿ ਗਿਆ ਵੀ ਮੈਂ ਤੂੰ ਆਹਨੀ ਵੀ ਗੱਲ ਨਾ ਕਰੀਂ, ਮੈਂ ਤਾਂ ਨਹੀਂ ਗੱਲ ਕਰਨ ਡਿਆ ਕੋਈ।
ਤੇ ਕਿੱਥੇ ਜੋਧਾ ਹੁਣ? ਜਿਹੜਾ ਤੁਹਾਨੂੰ ਕਹਿੰਦਾ ਕੱਲ ਦਊਂਗਾ, ਸਵੇਰ ਦੇ ਤੁਸੀਂ ਉਡੀਕਣ ਡਏ ਆ, ਕਦੀ ਅੰਦਰ ਕਦੀ ਬਾਹਰ ਵੇਹਨੇ ਆ, ਆਇਆ ਤੇ ਹੈ ਨਹੀਂ ਲੈ ਕੇ ਉਹ।
ਹੋ ਸਕਦਾ ਵੀ ਖਰਿਆ ਕੋ ਨਾ ਬਣੇ ਹੋਣ।
ਤੇ ਨਾ ਬਣੇ ਹੋਣ ਤਾਂ ਫੋਨ ਕਿਹੜੇ ਕੰਮ ਨੂੰ ਜਿਹੜੇ ਰੱਖੇ ਸਾਰਿਆਂ ਨੇ, ਜਵਾਬ ਦੇ ਦਿੰਦਾ ਫੋਨ ਕਰਕੇ। ਘਰ ਕੋਈ ਦੂਰ ਤੇ ਨਹੀਂ ਸੀਗਾ। ਤਾਈ ਸੂਹਾ ਲੈਣ ਨੂੰ ਤੇ ਬੜੀ ਛੇਤੀ ਚਾਚੀ ਆ ਜਾਂਦੀ ਆ, ਤੇ ਉਹ ਚਾਚੀ ਦੱਸ ਵੀ ਸਕਦੀ ਸੀ ਆਣ ਕੇ।
ਨਹੀਂ, ਚਾਚੀ ਨੇ ਕੀ ਦੱਸਣਾ ਫਿਰ, ਉਹ ਤੇ ਆਂਦਾ ਸੀ ਵੀ ਚਾਚੀ ਕੋਈ ਗੱਲ ਨਹੀਂ ਗੀ ਕਰਨੀ, ਕੋਈ ਨਹੀਂ ਮੈਂ ਦਊਂਗਾ।
ਅੱਛਾ, ਵੀ ਚਾਚੀ ਕੋਈ ਗੱਲ ਨਹੀਂ, ਆਹੋ ਚੱਲ ਠੀਕ ਆ ਫਿਰ, ਆਪ ਹੀ ਆ ਜਾਂਦਾ ਫਿਰ। ਚਾਚੀ ਕਿਹੜੀ ਉਹਦੇ ਨਾਲ ਬੱਝੀ ਆ ਵੀ ਨਾਲ ਨਾਲ।
ਮੇਰੇ ਖਿਆਲ ਨਾਲ ਕਿਤੇ ਨਾ ਕੋਈ ਗੱਲ ਬਣੀ ਨਹੀਂ ਉਹਦੇ ਕੋਲ ਮੈਨੂੰ ਲੱਗਦੀ, ਜਾਂ ਕਿਸੇ ਕੋਲ ਲੈਣੇ ਲੂਣੇ ਹੋਣੇ, ਨਹੀਂ ਦਿੱਤੇ ਹੋਣੇ ਅਗਲੇ ਨੇ। ਤਾਂ
ਮੈਨੂੰ ਨਾ ਚਾੜੋ ਨਾ ਤੁਸੀਂ, ਠੀਕ ਵਾ? ਤੁਹਾਨੂੰ ਨਹੀਂ ਗੇ ਜੋਧੇ ਨੇ ਪੈਸੇ ਦੇਣੇ, ਠੀਕ ਵਾ? ਉਹਦੇ ਢਿੱਡ 'ਚ ਕੁਛ ਵਾ ਤੇ ਮੂੰਹ 'ਚ ਕੁਛ ਵਾ। ਤੁਸੀਂ ਕਹਿੰਦੇ ਰਹੇ ਗਵਾਂਢ ਮੱਥਾ ਵਾ, ਗਵਾਂਢ ਮੱਥਾ ਵਾ, ਇਹਨਾਂ ਨਾਲ ਵਿਗਾੜਨੀ ਨੀ ਗੀ, ਇਹਨਾਂ ਨੂੰ ਮਾੜਾ ਚੰਗਾ ਨਾ ਕਹਿ। ਉਹ ਬਸ ਹੁਣ ਤੁਹਾਡੀ ਪੈਲੀ ਤੇ ਬੈਠੇ ਆ। ਹੁਣ ਇੱਕੋ ਹੀ ਗੱਲ ਰਹਿ ਗਈ ਕਰਨ ਵਾਲੀ। ਹੁਣ ਤੁਸੀਂ ਸਿਰਫ ਉਹਨੂੰ ਇਹ ਗੱਲ ਕਹੋ ਕਿ ਸਾਡਾ ਅੱਧਾ ਕਿੱਲਾ ਭਰਾਵਾ ਬੀਜੀ ਬਿਜਾਈ ਕਣਕ ਲੱਲਾ ਤੇ ਸਾਡੀ ਹੁਣ ਹਾਨੀ ਨਾ ਹੋਵੇ, ਸਾਨੂੰ 2 ਲੱਖ ਰੁਪਈਆ ਦੇ ਦੇ। ਤੇ ਅੱਜ ਹੀ ਨਿਬੇੜ ਦੋ ਕੰਮ, ਮੈਂ ਨਹੀਂ ਆ, ਦਿਮਾਗ ਖਰਾਬ ਹੋ ਗਿਆ ਵਾ, ਅਸੀਂ ਤੇ ਕਿਤੇ ਸ਼ਦੈਣ, ਮੈਂ ਤੇ ਹੋਣ ਨੂੰ ਤਿਆਰ ਹੋ ਗਈ ਆ।
ਦਵਿੰਦਰ, ਇਹੋ ਜਿਹੀ ਤੇ ਉਤਰਾਂ ਦੇ ਮਨ ਦੇ ਵਿੱਚ ਕੋਈ ਗੱਲ ਨਹੀਂ, ਵੇਲਾ ਮੈਨੂੰ ਪਹਿਲੋਂ ਤੋਂ ਹੀ ਆਂਦਾ ਰਿਹਾ ਵੀ ਨਹੀਂ ਭਾ, ਮੈਂ ਤੇਰੀ ਉਦਾਂ ਹੀ ਮਦਦ ਕਰਾਂਗਾ।
ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਲਣ ਨੂੰ ਹੋਰ ਹੁੰਦੇ ਆ। ਕਹਿੰਦਾ ਹੀ ਰਿਹਾ ਵਾ ਨਾ, ਕਿੰਨਾ ਚਿਰ ਹੋ ਗਿਆ ਸਾਨੂੰ ਤਰਲੇ ਲੈਂਦਿਆਂ ਨੂੰ, ਪੈਸੇ ਇਕੱਠੇ ਕਰਦਿਆਂ ਨੂੰ। ਉਹਨੇ ਕਹਿ ਕਹਿ ਕੇ ਹੀ ਸਾਰਿਆ ਵਾ ਨਾ, ਤੇਰੇ ਹੱਥ 'ਚ ਫੜਾਏ ਤੇ ਨਹੀਂ ਨਾ।
ਮੈਨੂੰ ਇਹੋ ਜਿਹਾ ਸੁਭਾਅ ਤੇ ਲੱਗਦਾ ਨਹੀਂ ਉਹਦਾ।
ਇਹਦੇ ਨਾਲ ਤਾਂ ਉਹ ਗੱਲ ਵੀ ਕਦੇ ਦੋ ਭਰਾ ਆਂਦੇ ਸਕੇ ਹੋਣੇ ਚਾਹੀਦੇ ਆ, ਇੱਕ ਦੂਜਾ ਤੇ ਆਪਣੇ ਸਕੇ ਭਰਾ ਦੀ ਮਦਦ ਤੇ ਕਰਦਾ ਹੀ ਆ ਨਾ ਗਵਾਂਢ ਨਾਲੋਂ ਫਿਰ।
ਦਵਿੰਦਰ, ਮੈਂ ਤੇਰੀ ਗੱਲ ਨਾਲ ਸਹਿਮਤ ਵਾਂ। ਕਈ ਵਾਰੀ ਭਰਾਵਾਂ ਭਰਾਵਾਂ ਦੀ ਨਹੀਂ ਨਿਭਦੀ ਤੇ ਆਂਢ ਗੁਆਂਢ ਦੀ ਨਿਭ ਜਾਂਦੀ ਉਸ।
ਤੇ ਲੈ ਲਓ ਫਿਰ 2 ਲੱਖ, ਫਿਰ ਕਿ ਮੇਰੇ ਲਾਗੇ ਮੂੰਹ ਲਮਕਾ ਕੇ ਬੈਠੇ ਹੁਣ, ਲੈ ਲੈਣਾ ਸੀਗਾ।
ਚੱਲ ਅੱਛਾ, ਕੋਈ ਨਹੀਂ, ਵੇਖਦੇ ਆਂ, ਜੇ ਨਾ ਆਊਗਾ ਤੇ ਫਿਰ ਕਹਿ ਦਾਂਗੇ ਉਹਨੂੰ।
ਕਹਿਣਾ ਕੀ ਆ, ਆਖੋ, ਜਾਓ ਵੀ ਹੁਣ ਏਦਾਂ ਕਰ ਵੀ ਸਾਡੀ ਬੀਜੀ ਬਿਜਾਈ ਕਣਕ ਅੱਧਾ ਕਿੱਲਾ ਸਾਂਭ ਲਾ ਤੇ ਸਾਨੂੰ ਪੈਸੇ ਦੇ ਦੇ, ਹੁਣ ਸਾਡੀ ਬੇਵਾਹ ਈ ਓ।
ਤੇ ਜੇ ਉਹਨੇ ਆਖਿਆ ਮੇਰੇ ਕੋਲ ਪੈਸੇ ਹੁੰਦੇ ਤੇ ਮੈਂ ਉਦਾਂ ਹੀ ਤੈਨੂੰ ਦੇ ਦੇਣੇ ਸੀ ਤੇ ਫਿਰ?
ਇੰਨੀਆਂ ਗੱਲਾਂ ਦਾ ਤਾਂ ਹੁਣ ਮੈਨੂੰ ਨਹੀਂ ਪਤਾ, ਹੁਣ ਤੁਸੀਂ ਜਾਓਗੇ ਤੇ ਆਪੇ ਤੁਹਾਨੂੰ ਦੱਸੂਗਾ, ਜੇ ਨਹੀਂ ਤੇ ਪਤਾ ਤੇ ਲੱਗੇ ਫਿਰ ਕੀ ਆਂਦਾ, ਫਿਰ ਹੋਰ ਕਿਤੇ ਵੇਖੀਏ ਹਿਸਾਬ ਕਿਤਾਬ ਲਾ ਕੇ, ਫਿਰ ਬਾਹਰ ਕਿਸੇ ਨੂੰ ਗਹਿਣੇ ਕਰ ਦਿੰਨੇ ਆ।
ਨਾ ਚੱਲ ਵੇਖਦੇ ਆ ਫਿਰ, ਕਰਦੇ ਆ, ਕੋਈ ਨਾ ਕੋਈ ਕਰਨਾ ਹੀ ਪੈਣਾ ਹੀਲਾ ਵਸੀਲਾ ਹੁਣ।
ਉਹ ਤਾਂ ਕਰਨਾ ਪੈਣਾ, ਅੱਜ ਦੀ ਦਿਹਾੜੀ ਲਾਸਟ ਵਾ ਬਾਬਾ, ਮੈਂ ਤੇ ਬਹੁਤ ਜ਼ਿਆਦਾ ਖੱਪ ਗਈ ਤੁਹਾਡੇ ਨਾਲ।
ਚੁੱਪ ਕਰ ਜਾ ਯਾਰ, ਮੇਰੇ ਮਨ ਨਾ ਦਿਮਾਗ ਜੇ ਮੇਰਾ ਸਹੀ ਨਹੀਂਗਾ ਤੇ ਮੁੜ ਘੁੜ ਕੇ ਗੱਲ ਉੱਥੇ ਹੀ ਉੱਥੇ ਹੀ ਤੁਰੀ ਜਾਣ ਡਈ ਆ। ਕੀ ਕਰੀਏ ਹੁਣ?
ਕੀ ਕਰਨ ਡਈ?
ਕੁਛ ਨਹੀਂ। ਕਿੱਥੋਂ ਆਏ ਤੁਸੀਂ?
ਮੈਂ ਤਾਂ ਬਾਹਰ ਗਿਆ ਸੀ ਤੇ ਮੈਂ ਤਾਂ ਤੇਰੇ ਨਾਲ ਗੱਲ ਕਰਨੀ ਇੱਕ।
ਕਿਹੜੀ ਗੱਲ ਕਰਨੀ?
ਉਹ ਮੈਂ ਤਾਂ ਤੈਨੂੰ ਦੱਸਿਆ ਹੀ ਨਹੀਂ ਹੈਗਾ ਤੇ ਉਹ ਗੁਰਸਾਹਿਬ ਮੈਨੂੰ ਕਹਿੰਦਾ ਵੀ ਮੈਨੂੰ ਥੋੜੇ ਬਹੁਤੇ ਪੈਸੇ ਦੇ, ਤੇ ਮੈਂ ਉਦੋਂ ਕਹਿ ਬੈਠਾ ਉਹਨੂੰ, ਚਲੋ ਤੈਨੂੰ ਮੈਂ ਦੇ ਦੂੰਗਾ।
ਅੱਛਾ।
ਆਹੋ, ਤੇ ਉਹ ਉਧਰ ਵੀ ਤੂੰ ਤਾਂ ਦੱਸ ਨਹੀਂ ਆਇਆ ਵੀ ਜੋਬਨ, ਜਦੋਂ ਜੋਬਨ ਪੈਸੇ ਦੇ ਕੇ ਗਿਆ।
ਹਾਂ, ਉਸ ਤੋਂ ਬਾਅਦ ਭਾਜੀ ਆਏ ਸੀਗੇ ਤੇ ਪੈਸੇ ਮੰਗਦੇ ਸੀਗੇ, ਕਹਿੰਦੇ ਬਾ ਤੁਸੀਂ ਤੇ ਕਹਿ ਤਾ ਸੀਗਾ ਵੀ ਨਹੀਂ, ਮੈਂ ਨਹੀਂ ਕਿਹਾ।
ਉਹ ਮੈਂ ਤਾਂ ਤੁਹਾਨੂੰ ਹੁਣ ਮਾਤਾ ਸਾਹਮਣੇ ਝੂਠ ਬੋਲਤਾ, ਮਾਤਾ ਦੇ ਸਾਹਮਣੇ ਮੈਂ ਨਹੀਂ ਕਿਹਾ, ਪਰ ਮੈਂ ਉਹਨੂੰ ਹਾਂ ਕੀਤੀ ਸੀ। ਤੇ ਉਹਦਾ ਰੁਪਈਆ 2-2.5 ਲੱਖ ਥੁੱਟਦਾ ਹੁਣ, ਉਹ ਕਹਿਣ ਡਿਆ ਸੀ ਮੈਨੂੰ। ਤੇ
ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਕਿਸੇ ਨੇ ਨਹੀਂ ਬਾਂਹ ਫੜੀ?
ਨਹੀਂ ਫੜੀ, ਉਹ ਭਾਬੀ ਦੇ ਪੇਕੇ ਨੇ ਤੇ ਕੋਰਾ ਜਵਾਬ ਦੇ ਦਿੱਤਾ ਉਹਨਾਂ ਨੂੰ।
ਹਾਏ, ਉਹ ਤਾਂ ਕਿੰਨੇ ਤਕੜੇ ਓਦਾਂ।
ਆਹੋ, ਮੈਂ ਵੀ ਇਹ ਗੱਲ ਕਹਿੰਦਾ ਕਿੰਨੇ ਤਕੜੇ, ਪਰ ਕੋਈ ਵੇਖ ਕੇ ਸ਼ਰੀਕ ਖੁਸ਼ ਥੋੜੀ ਹੁੰਦਾ ਵਾ ਜਦੋਂ ਕੋਈ ਰਿਸ਼ਤੇਦਾਰ ਨੂੰ ਜਦੋਂ ਤਾਂਹ ਚੜਦਾ ਹੋਏ।
ਨਹੀਂ, ਹੁਣ ਦੀਦੀ ਤੇ ਉਹਨਾਂ ਦੀ ਭੈਣ ਹੀ ਆ।
ਆਹੋ, ਉਹਨੇ ਤੇ ਦੇ ਹੀ ਦਿੱਤੇ ਚਲੋ, ਪਰ ਮੈਨੂੰ ਆਪ ਨਹੀਂ ਸਮਝ।
ਨਹੀਂ, ਮੈਂ ਗੱਲ ਕੀਤੀ ਹੈ ਵੀ ਦਵਿੰਦਰ ਦੀਦੀ ਦੀ।
ਆਹੋ।
ਵੀ ਉਹਦੀ ਭੈਣ ਹੀ ਆ ਉਹਦੇ ਭਰਾ ਦੀ, ਇਹ ਗੱਲ ਕਰਨ ਡਈ ਮੈਂ।
ਅੱਛਾ।
ਆਹੋ, ਤੇ ਉਹ ਜਿਹੜਾ ਭਰਾ ਉਹ ਤੇ ਭੈਣ ਨੂੰ ਵੇਖ ਕੇ ਤੇ ਜਰ ਹੀ ਜਾਂਦਾ ਵਾ ਨਾ।
ਪਰ ਨਹੀਂ, ਕੀ ਪਤਾ ਗਾੜੀ ਭਰਜਾਈਆਂ ਵੀ ਹੋ ਸਕਦਾ ਨਹੀਂ ਦੇ ਦਿੱਤੀਆਂ।
ਆਹੋ, ਇਹ ਭਰਜਾਈ ਦਾ ਸੁਭਾਅ ਦੀ ਤਾਂ ਇਦਾਂ ਦਾ ਹੀ ਆ ਕੁਛ।
ਆਹ, ਡੱਕ ਲਿਆ ਹੋਊਗਾ।
ਪਰ ਇਦਾਂ ਨਹੀਂ ਕਰਨੀ ਚਾਹੀਦੀ। ਚਲੋ ਹੁਣ ਇੰਨੇ ਫਸੇ ਆ ਤੇ ਘੱਟੋ ਘੱਟ ਇਹਨਾਂ ਨੂੰ ਥੋੜੀ ਬਹੁਤ ਮਦਦ ਤੇ ਕਰਨੀ ਚਾਹੀਦੀ।
ਗੱਲ ਤਾਂ ਆਹੋ, ਬਥੇਰੇ ਪੈਸੇ ਹੋ ਗਏ, ਹੁਣ 2 ਕੁ ਲੱਖ ਰੁਪਈਆ ਥੁੱਟਦਾ ਹੀ ਕਹਿਣ ਡਿਆ ਸੀ। ਤੇ ਹੁਣ ਮੈਂ ਵੀ ਕਿਤੇ ਹੱਥ ਪੱਲਾ ਨਹੀਂ ਹੁੰਦਾ, ਮੈਂ ਇਦਾਂ ਨਾ ਕਰਾਂ ਵੀ ਸਰ ਨੂੰ ਨਾ ਪੁੱਛਾਂ ਭਲਾ।
ਨਹੀਂ, ਪੁੱਛਣ ਨੂੰ ਤੇ ਮੈਂ ਇੱਕ ਵਾਰ ਮੈਂ ਜਦੋਂ ਆਪਾਂ ਨੂੰ ਜ਼ਰੂਰਤ ਸੀ ਨਾ ਪੈਲੀ ਲੈਣੀ ਤੇ ਮੈਂ ਮੰਮੀ ਨੂੰ ਕਿਹਾ ਸੀਗਾ।
ਆਹ।
ਤੇ ਮੰਮੀ ਕਹਿੰਦੇ ਉਹਦੇ ਸਹੁਰੇ ਕਹਿਣਗੇ ਕਿ ਜੇ ਪੈਲੀਆਂ ਲੈਣੀਆਂ ਤੇ ਆਪਣੇ ਸਿਰ ਤੇ ਲੈਣ, ਸਾਡੇ ਕੋਲ ਕਿਉਂ ਮੰਗਦੇ ਆ? ਉਦਾਂ ਤੇ ਚੱਲ ਬਥੇਰੀ ਤਕੜੀ ਆ।
ਨਹੀਂ, ਨਹੀਂ ਹੈਗਾ, ਹੁਣ ਬਥੇਰੇ ਪੈਸੇ ਆ ਉਹਨੂੰ, ਪ੍ਰਾਹੁਣਾ ਬਥੇਰੇ ਭੇਜਣ ਡਿਆ ਉਹਨੂੰ। ਮੈਂ ਗੱਲ ਇਹ ਆ ਵੀ ਚਲੋ ਅਸੀਂ ਕਿਹੜਾ ਵੀ ਮੁੜ ਕੇ ਵਾਪਸ ਕਰਦਾ, ਨਾਲੇ ਮਦਦ ਹੀ ਕਰਨੀ ਆਪਾਂ ਗੁਆਂਢ ਦੀ, ਅਸੀਂ ਕਿਹੜਾ ਵੀ।
ਪਰ ਇਹ ਹੈ ਕਿ ਦੀਦੀ ਮੰਨ ਜੂਗੀ ਏਦਾਂ?
ਆਹ ਦੀਦੀ ਵੀ ਖਟਾਉਂਦਾ ਰਿਹਾ, ਇਹ ਨਿੱਕੀ ਹੁੰਦੀ ਨੂੰ ਇੱਥੇ ਰਹੇ ਆ ਸਾਰੇ।
ਆ ਤੁਸੀਂ ਆਪਣੇ ਲੈਵਲ ਤੇ ਲਾ ਲਓ ਨਾ, ਤੁਸੀਂ ਦੱਸ ਦਿਓ।
ਤੂੰ ਮਾਤਾ ਨੂੰ ਨਾ ਦੱਸੀਂ ਤੇ ਮੈਂ ਉਹਨੂੰ ਵੀ ਕਹਿ ਦੂੰਗਾ ਤੂੰ ਮਾਤਾ ਨੂੰ ਨਾ ਦੱਸੀਂ, ਮੁੜ ਕੇ ਵਾਪਸ ਕਰ ਦਾਂਗੇ ਹੌਲੀ ਹੌਲੀ ਉਹਦੇ।
ਪਰ ਆਪਣੇ ਤੋਂ ਏਡੀ ਜਲਦੀ ਨਹੀਂ ਵਾਪਸ ਹੋਣੇ।
ਚੱਲ ਕੋਈ ਹਾਂਡਾ ਸਾਂਡਾ ਕਰ ਲਾਂਗੇ, ਹੋ ਸਕਦਾ ਮੁੜ ਕੇ ਇਹਦੇ ਮੁੰਡੇ ਦੇ ਆਉਣ ਡੈ ਬਣ ਕੇ ਵਾਪਸ ਕਰ ਦਈਏ।
ਆਹੋ, ਇਹ ਤੇ ਹੈ ਹੀ ਆ।
ਹੈਂ?
ਪਰ ਇਹ ਨਾ ਜੇ ਤੁਸੀਂ ਮੰਗੇ ਨਾ, ਇੱਕ ਸਾਲ ਕੁ ਦਾ ਕਰਾਰ ਕਰ ਲਿਓ।
ਚੱਲ ਪਤਾ ਹੀ ਆ, ਭੈਣ ਭਰਾ ਇੱਕ ਦੂਜੇ ਕੋਲ ਲੱਲੀ ਲੈਂਦੇ ਆ। ਤੇ ਮੈਂ ਵੀ ਉਹਨੂੰ ਕਹਿ ਦੂੰਗਾ ਨਾ ਵੀ ਪ੍ਰਾਹੁਣੇ ਨੂੰ ਦੱਸ ਦੀ ਹਨਾ, ਆਪਣੇ ਸੱਸ ਸਹੁਰੇ ਕੋਲ ਲੁਕਾ ਰੱਖ ਲਈ ਥੋੜ੍ਹਾ ਜਿਹਾ, ਕੋਈ ਗੱਲ ਨਹੀਂ ਹੈਗੀ।
ਆਹੋ, ਇਹ ਤੇ ਗੱਲ ਹੈਗੀ ਆ, ਹਾਂ।
ਹੈਂ? ਦੋਵਾਂ ਜੀਆਂ ਦੀ ਕਈ ਗੱਲ ਹੁੰਦੀ ਉਹਨਾਂ ਦੀ।
ਹਾਂ।
ਤੇ
ਚਲੋ ਵੇਖ ਲਓ ਕਰਕੇ ਗੱਲ।
ਆਹੋ, ਚੱਲ ਮੈਂ ਕਰਦਾ ਗੱਲ।
ਚਲੋ ਹਨਾ, ਜੇ ਇੰਨੇ ਫਸੇ ਆ ਤੇ ਫਿਰ ਵੀ ਚਲੋ ਹਨਾ, ਕਈ ਵਾਰ ਗੁਆਂਢ ਦਾ ਕੰਮ ਆ ਹੀ ਜਾਂਦਾ ਵਾ। ਜੇ ਅੱਜ ਆਪਾਂ ਉਹਨਾਂ ਦੀ ਮਦਦ ਕਰਾਂਗੇ ਤੇ ਕੱਲ ਨੂੰ ਆਪਣੀ ਵੀ ਤੇ ਕਰਨਗੇ।
ਆਹੋ। ਆਹੋ।
ਹੋ ਸਕਦਾ ਮੁੰਡੇ ਦਾ ਬਿਜ਼ਨਸ ਵਧੀਆ ਚੱਲ ਜੇ।
ਆਹੋ, ਉਹਨੇ ਹੁੰਦਾ ਫੇਰ ਵੀ ਹੁੰਦਾ ਵਾ।
ਆਹੋ, ਹਾਂ।
ਬੜਾ ਔਖਾ ਵਾ ਤੇ।
ਹਾਂ, ਹੁਣ ਇਹ ਕਿ ਹੁਣ ਹਰ ਪਾਸਿਓਂ ਜਦੋਂ ਨਾ ਹੀ ਹੋਈ ਹੋਊਗੀ ਫੇਰ ਹੀ ਤੁਹਾਨੂੰ ਕਿਹਾ ਹੋਣਾ ਉਹਨੇ।
ਆਹੋ, ਮੇਰੇ ਵੀ ਦਿਮਾਗ ਚੋਂ ਗੱਲ ਨਿਕਲ ਗਈ, ਕਿਹਾ ਤੇ ਬੜੇ ਚਿਰ ਦਾ ਸੀ, ਐਵੇਂ ਹੌਲੀ ਹੌਲੀ ਦੇ ਦਿੰਦੇ ਹਾਂ ਕਿਸੇ ਕੋਲ ਮੰਗ ਕੇ।
ਚਲੋ ਦੇਖ ਲਓ।
ਮੈਂ ਕਰਦਾ ਫੋਨ ਹੈਂ।
ਹਾਂ, ਕਰ ਲਓ, ਕਰ ਲਓ ਤੇ ਮੈਂ ਵੇਖ ਲਾਂ ਕੰਮ ਕਰ।
ਹਾਂ। ਹੈਲੋ ਕੋਮਲ, ਚੱਲ ਆਪਣੀ ਮੰਮੀ ਨੂੰ ਫੋਨ ਫੜਾ। ਸਤਿ ਸ਼੍ਰੀ ਅਕਾਲ। ਠੀਕ ਠਾਕ ਆ? ਪੜ੍ਹਨ ਡਈ ਸੀ? ਰਸੋਈ 'ਚ ਆ ਮੰਮੀ? ਚੱਲ ਕਰਾ ਗੱਲ। ਹੈਲੋ। ਰੋਟੀਆਂ ਟਾਈਮ ਨਾਲ ਡੈ ਪਈ ਰੋਟੀਆਂ ਪਕਾਉਣ? ਅੱਛਾ, ਠੀਕ। ਹੋਰ ਭਾਜੀ ਦਾ ਠੀਕ ਠਾਕ ਆਉਂਦਾ ਫੋਨ ਫਾਨ? ਅੱਛਾ। ਹਾਂ, ਨਹੀਂ, ਮੈਨੂੰ ਕਿੰਨੇ ਦਿਨ ਹੋ ਗਏ ਆਇਆ ਸੀ, ਮੁੜ ਕੇ ਨਹੀਂ ਆਇਆ। ਚੱਲ ਤੇਰੇ ਨਾਲ ਗੱਲ ਕਰਨੀ ਸੀ ਇੱਕ। ਗੱਲ ਇਹ ਹੀ ਉਹ ਵੀ ਉਹ ਆਪਣਾ ਗਵਾਂਢੀ ਗੁਰਸਾਹਿਬ ਸੋਂ ਤੇ ਮਾਤਾ ਨੇ ਦੱਸਿਆ ਨੀ ਤੈਨੂੰ? ਅੱਛਾ, ਤੇਰੇ ਨਾਲ ਨਹੀਂ ਗੱਲ ਕੀਤੀ, ਸ਼ੁਕਰ ਹੈ ਚਲੋ ਮਾਤਾ ਨੇ ਤੇਰੇ ਨਾਲ ਕੀਤੀ ਨਹੀਂ, ਤੇ ਜਨਾਨੀਆਂ ਢਿੱਡਾਂ 'ਚ ਗੱਲਾਂ ਰਹਿੰਦੀਆਂ ਹੁੰਦੀਆਂ, ਨਿੱਕੀ ਨਿੱਕੀ ਗੱਲ ਆਪਣੀਆਂ ਕੁੜੀਆਂ ਤੱਕ ਪਹੁੰਚਾਉਂਦੀਆਂ। ਉਹ ਜਿਹੜਾ ਉਹਦਾ ਮੁੰਡਾ ਕੈਨੇਡਾ ਵਾ ਜਿਹੜਾ ਹਰਜੀਤ, ਉਹਨੇ ਉੱਥੇ ਕੋਈ ਕਾਰੋਬਾਰ ਸ਼ੁਰੂ ਕਰਨਾ ਤੇ ਉਹਨੂੰ ਪੈਸਿਆਂ ਪੂਸਿਆਂ ਦੀ ਲੋੜ ਹੀ। ਉਹਨੇ ਪੈਲੇ ਤੋਂ ਪੈਸੇ ਤੇ ਉਹਨੇ ਬੜੇ ਮੰਗੇ ਵੀ, ਉਹ ਤਾਂ ਕਹਿੰਦਾ ਇਹਨਾਂ ਨੂੰ ਪੈਲੀ ਵੇਚ ਕੇ ਆ ਜਾਓ। ਆਹੋ, ਤੇ ਹੁਣ 30 ਕੁ ਲੱਖ ਰੁਪਈਆ ਇਹਨੇ ਭੇਜਣਾ ਸੀ, ਕਿਸੇ ਨੇ ਲਿਮਟ ਬਣਾ ਲਈ 15 ਕੁ ਲੱਖ ਦੀ। ਕੋਈ ਤੈਨੂੰ ਫੜ ਫੁੜ ਕੇ ਕਰ ਲਏ ਤੇ ਉਹਦਾ ਰੁਪਈਆ 2 ਕੁ ਲੱਖ ਸੁੱਟ ਥੁੱਟਦਾ ਹੁਣ। ਤੇ ਮੈਨੂੰ ਇਹਨੇ ਬੜੇ ਚਿਰ ਦਾ ਕਿਹਾ ਸੀ ਤੇ ਮੈਂ ਲਾਰਾ ਲਾਇਆ, ਮੈਂ ਕਿਹਾ ਚੱਲ ਮਦਦ ਕਰੂੰਗਾ, ਤੇ ਮੇਰਾ ਵੀ ਹੁਣ ਹੱਥ ਟਾਇਟ ਆ, ਤੈਨੂੰ ਪਤਾ ਹੀ ਆ ਪੈਲੀ ਪੂਲੀ ਲਈ ਪਿੱਛੇ। ਤੇ ਤੂੰ ਇੱਦਾਂ ਕਰਨਾ ਵੀ 2 ਕੁ ਲੱਖ ਰੁਪਈਆ ਭਾਈ ਨਾਲ ਗੱਲ ਕਰਕੇ ਤੇ ਮੈਨੂੰ ਮੇਰੇ ਅਕਾਊਂਟ 'ਚ ਪਾ ਦੇ ਹੁਣੇ ਹੀ। ਆਹੋ, ਗੱਲ ਕਰ ਲਓ ਜਾਂ ਭਾਈ ਨਾਲ ਫੋਨ ਤੇ ਪਵਾ ਦਿਓ ਗੱਲ ਕਰਕੇ। ਨਹੀਂ ਨਹੀਂ, ਤਾਂ ਹੀ ਤੈਨੂੰ ਕਿਹਾ ਨਾ ਵੀ ਆਪਣੇ ਨਾਲ ਕਿੰਨਾ ਪਿਆਰ ਸ਼ੁਰੂ ਤੋਂ, ਨਿੱਕੀ ਹੁੰਦੀ ਤੂੰ ਵੀ ਇਹਦੇ ਕੋਲ ਖੇਡਦੀ ਰਹੀ ਆਂ, ਕਿੰਨਾ ਆਉਣ ਜਾਣ ਇਹਨਾਂ ਦਾ। ਹਰ ਦੁੱਖ ਸੁੱਖ ਵੇਲੇ ਸਾਡੇ ਨਾਲ ਖੜਦੇ ਰਹੇ ਆ ਇਹ।
ਆਹੋ। ਆਹੋ, ਭਾਜੀ ਦੀ ਲਿਮਟ ਤੋਂ ਨਹੀਂ, ਭਾਜੀ ਨੂੰ ਕਹਿ ਪਾ ਦੇ ਉੱਥੋਂ ਮੈਨੂੰ। 2 ਲੱਖ ਰੁਪਈਆ ਪਾ ਦਿਓ। ਆਹ ਤੇ ਗੱਲ ਸੁਣ ਮੇਰੀ, ਮੈਂ ਵੀ ਮੋੜ ਦੂੰਗਾ ਤੁਹਾਨੂੰ ਪੈਸੇ ਛੇਤੀ ਛੇਤੀ ਨਹੀਂ ਮੋੜਨਾ, ਸਾਲ ਕੁ ਲੱਗ ਜਾਣਾ ਈ ਆ, ਤੇ ਇਹ ਗੱਲ ਕਰ ਲਈ ਪਹਿਲਾਂ। ਜੇ ਪਹਿਲਾਂ ਹੋਏ ਤਾਂ ਪਹਿਲਾਂ, ਕਿਤੋਂ ਹੋਏ ਤਾਂ ਪਹਿਲਾਂ ਕਰ ਲਾਂਗੇ। ਤੁਹਾਨੂੰ ਘਾਟਾ ਵਾ ਕਿਸੇ ਚੀਜ਼ ਦਾ? ਚੱਲ ਕਰਕੇ ਗੱਲ ਤੇ ਪਾ ਪੈਸੇ। ਠੀਕ। ਚੱਲ ਭਾਜੀ ਨੇ ਕਿਹੜੀ ਨਾ ਕਰਨੀ ਇਹਨੇ।
ਲੈ, ਗੈਸ ਸਾਫ਼ ਕਰਨ ਲੱਗ ਪਏ?
ਆਹੋ, ਫੁਲਕੇ ਮੈਂ ਲਾ ਲਏ ਆ।
ਅੱਛਾ।
ਮੈਂ ਕਿਹਾ ਤੇ ਉਹ ਡੰਗਰਾਂ ਵੱਲ ਗਈ ਸੀ ਨਾ, ਤੇ ਮੈਂ ਕਿਹਾ ਚੱਲ ਮੈਂ ਫੁਲਕੇ ਲਾ ਲੈਂਦੀ ਆ, ਤੇ ਲਾ ਲਏ ਆ, ਡੱਬੇ 'ਚ ਦਿੱਤੇ ਆ ਪਾ, ਤੇ ਠੰਡ ਬਹੁਤ ਹੋ ਗਈ ਆ। ਤੇ ਹੁਣ ਨਾ ਤੁਸੀਂ ਜੁੱਲੇ 'ਚ ਵੜੋ ਤੇ ਖਾ ਕੇ ਭਾਵੇਂ।
ਆਹ ਤੇ ਨਹੀਂ, ਮੈਂ ਤੇ ਉਧਰੋਂ ਟਾਈਮ ਨਾਲ ਹੀ ਆ ਗਈ ਸੀ।
ਹਾਂ।
ਤੇ ਉਹ ਇਹ ਸਲਾਹ ਕਰਨ ਲੱਗ ਪਏ ਮੇਰੇ ਨਾਲ।
ਕੌਣ, ਜੋਧਾ?
ਹਾਂ, ਕਹਿਣ ਡਏ ਸੀਗੇ ਵੀ ਉਹ ਭਾਜੀ ਨਾ ਗੁਰਸਾਹਿਬ।
ਆਹੋ।
ਉਹ ਕਹਿੰਦੇ ਵੀ 2 ਕੁ ਲੱਖ ਰੁਪਈਆ ਉਹਨਾਂ ਦਾ ਥੁੜਦਾ ਜਿਹੜਾ ਮੁੰਡੇ ਨੂੰ ਭੇਜਣੇ ਆ ਨਾ।
ਅੱਛਾ।
ਕਹਿੰਦੇ ਵਿਚਾਰਿਆਂ ਨੇ ਸਾਰੇ ਪਾਸੇ ਪੁੱਛ ਪਾਛ ਲਿਆ ਵਾ ਤੇ ਚਲੋ ਹੁਣ ਨਹੀਂ ਕਿਸੇ ਪਾਸੇ ਨਾ ਹੱਥ ਪੱਲਾ ਅੜਨ ਡਿਆ।
ਅੱਛਾ।
ਤੇ ਕਹਿੰਦੇ ਕਿ ਆਪਾਂ ਮਦਦ ਕਰ ਦਈਏ।
ਕਿੱਦਾਂ, ਅਸੀਂ ਕਿੱਥੋਂ ਦਵਾਂਗੇ, ਪਤਾ ਵਾ ਜੋਧੇ ਨੂੰ?
ਤੇ ਉਹ ਨਹੀਂ ਕਹਿੰਦੇ ਪਏ ਵਾ ਕਿ ਚੱਲ ਆ ਹੁਣ ਦੀਦੀ ਕੋਲ ਆਪਾਂ ਨਹੀਂ ਫੜੇ ਕਦੀ ਵੀ, ਤੇ ਚੱਲ ਉਹਨੂੰ ਪੁੱਛ ਕੇ ਵੇਖ ਲੈਂਦੇ ਆ।
ਕੁੜੀ ਨੂੰ?
ਆਹੋ।
ਅੱਛਾ।
ਤੇ ਮੈਂ ਤੇ ਕਹਿਣ ਡਈ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਫੜ ਕੇ ਵੇਖ, ਫੜ ਲਓ ਹਨਾ, ਪੁੱਛ ਲਓ ਉਹਨੂੰ, ਜੇ ਦੇ ਦਿੰਦੀ ਆ ਤੇ।
ਚੱਲ ਪੁੱਛ ਲਓ।
ਹਾਂ।
ਆ ਗਵਾਂਢ ਦੀ ਮਦਦ ਕਰਨੀ ਚਾਹੀਦੀ ਆ, ਓਦਾਂ ਗਵਾਂਢ ਦੇ ਗਵਾਂਢ ਹੀ ਕੰਮ ਆਉਂਦਾ ਹੀ ਆ।
ਆਹੋ।
ਤੇ ਜੇ ਉਹ ਆਂਦੀ, ਕੁੜੀ ਨੂੰ ਪੁੱਛ ਲੈ ਜੋਧੇ ਨੂੰ ਆ।
ਆਹ ਕਹਿਣ ਡਏ ਸੀ, ਮੈਂ ਫੋਨ ਕਰਦਾ ਵਾਂ।
ਅੱਛਾ।
ਹਾਂ, ਤੇ ਦੇਖੋ ਹੁਣ ਕੀ ਅੱਗੋਂ ਕਹਿੰਦੀ।
ਪ੍ਰਾਹੁਣੇ ਨੂੰ ਵੀ ਪੁੱਛ ਕੇ ਤੇ ਫੇਰ ਵੀ ਛੇਤੀ ਨੀ ਗੇ ਦਿੱਤੇ ਜਾਣੇ, ਦਵਾਂਗੇ ਤੇ ਛੇਤੀ ਅਸੀਂ ਮੋੜਨੇ, ਉਹਨਾਂ ਨੇ ਕਿੱਥੋਂ ਅਜੇ ਮੋੜਨੇ। ਤੇ ਉਹ ਆਪੇ ਚਲੋ ਸਾਨੂੰ ਫਿਰ ਦਿੰਦੇ ਰਹਿਣਗੇ ਸਹੀ ਸਹੀ।
ਆਹੋ ਮੰਮੀ, ਪਰ ਇਹ ਵੀ ਹੈਗਾ ਨਾ, ਜਿੱਦਾਂ ਹੁਣ ਉਹਨੇ ਬਿਜ਼ਨਸ ਸਟਾਰਟ ਕੀਤਾ ਮੁੰਡੇ ਨੇ।
ਆਹੋ।
ਤੇ ਹੋ ਸਕਦਾ ਬਿਜ਼ਨਸ ਵਧੀਆ ਚੱਲਣ ਲੱਗ ਪਏ ਤੇ ਛੇਤੀ ਮੋੜ ਦੇਣ, ਤੇ ਜੇ ਨਾ ਹੋਊਗਾ ਨਾ ਤੇ ਆਪਾਂ ਉਹਨਾਂ ਦੇ ਪਹਿਲਾਂ ਮੋੜ ਲਾਂਗੇ, ਬਾਕੀਆਂ ਨੂੰ ਜੇ ਰੋਕ ਲਾਂਗੇ ਨਾ।
ਚਲੋ।
ਸੋਨਾ ਜਿਹੜਾ, ਸੋਨੇ ਵਾਲੇ ਜਿਹੜੇ ਵਿਆਜ ਵਾਲੇ ਆ, ਤੇ ਉਹ ਆਪਾਂ ਲੇਟ ਕਰ ਲਾਂਗੇ ਤੇ ਪਹਿਲਾਂ ਉਹਨਾਂ ਦੇ ਮੋੜ ਦਾਂਗੇ।
ਹਾਂ। ਚਲੋ ਵੇਖ ਲਓ, ਕਰ ਲਓ ਸਲਾਹ। ਤੇਰੇ ਨਾਲ ਕੀਤੀ ਹੈ ਜੋਧੇ ਨੇ?
ਆਹੋ, ਕੀਤੀ ਸੀਗੀ, ਤਾਂ ਹੀ ਤੇ ਮੈਂ ਤੁਹਾਨੂੰ ਪੁੱਛਣ ਆਈ ਆ ਵੀ ਕਿੱਦਾਂ ਕਰ ਲੈਂਦੇ ਆ।
ਮੈਂ ਅੱਗੇ ਆਨੀ, ਮੈਨੂੰ ਤੇ ਜੋਧੇ ਨੇ ਪੁੱਛਿਆ ਨਹੀਂ।
ਹਾਂ, ਉਹ ਆ ਗਿਆ ਮੈਸੇਜ, ਪਾ ਤੇ ਭਾਜੀ ਨੇ ਪੈਸੇ।
ਪਾਤੇ ਆ?
ਆਹੋ।
ਅੱਛਾ, ਚਲੋ ਵਧੀਆ ਕੀਤਾ।
ਆਹ ਵਧੀਆ, ਮੈਂ ਉਹ ਦੇਵਾਂ ਉਹਨਾਂ ਨੂੰ, ਚੈੱਕ ਦੇ ਦਿੰਦਾ, ਆਪੇ ਫਿਰ ਕਢਾ ਲੈਣਗੇ।
ਤੂੰ ਤੇ ਗੱਲ ਨਹੀਂ ਕੀਤੀ ਤੇ ਗੋਪੀ ਮੇਰੇ ਨਾਲ
ਉਹ ਇੰਨਾ ਟਾਈਮ ਹੀ ਕਿੱਥੇ ਗੱਲ ਕਰਨ ਦਾ, ਉਹ ਫਸਿਆ ਵਿਚਾਰਾ, ਮੈਂ ਕਰਦਾ।
ਹਾਂ।
ਹਾਂ।
ਤੇ ਕੀ ਆਂਦੀ ਆ ਕੁੜੀ?
ਉਹਨੇ ਪਾ ਤੇ ਪ੍ਰਾਹੁਣੇ ਨੇ ਪੈਸੇ, 2 ਲੱਖ ਰੁਪਈਆ।
ਅੱਛਾ।
ਆਹੋ, ਉਹ ਵੱਧ ਹੀ
ਦੱਸ ਦੇਣਾ ਸੀ ਵੀ ਅਸੀਂ ਸਹੀ ਸਹੀ।
ਹੋ ਗਈ ਗੱਲ, ਹੋ ਗਈ ਗੱਲ, ਉਹਨੇ ਕੋਈ ਗੱਲ ਹੀ ਨਹੀਂ ਕੀਤੀ।
ਹਾਂ।
ਆਹੋ, ਉਹਨਾਂ ਤੋਂ ਚੱਲ ਹੈਗੇ ਆ।
ਉਹਨਾਂ ਕੋਲ ਬਥੇਰੇ ਪੈਸੇ ਉਹਨਾਂ
ਉਹਨਾਂ ਤੋਂ ਬਥੇਰੇ ਉਹਨਾਂ ਨੇ।
ਚਲੋ ਭਾਵੇਂ ਕਿੰਨੇ ਵੀ ਜੋਧੇ ਹੋਣ, ਪੈਸਾ ਤੇ ਪੈਸਾ ਹੀ ਹੁੰਦਾ ਵਾ।
ਆਹੋ, ਤੇ ਚਲੋ ਔਖੇ ਵੇਲੇ ਜਦੋਂ ਪੈਸੇ ਦੇ ਕੰਮ ਆ ਜਾਏ ਤੇ ਫੇਰ ਪੈਸੇ ਦੀ ਕੀ ਆ, ਨਹੀਂ ਤੇ ਪੈਸੇ ਨੂੰ ਚੱਟਣਾ ਵਾ।
ਆ ਇਹ ਤੇ ਗੱਲ ਹੈ ਵਾ। ਪ੍ਰਾਹੁਣੇ ਨੇ ਕੋਈ ਗੱਲ ਨਹੀਂ ਕੀਤੀ?
ਨਾ ਨਾ, ਪ੍ਰਾਹੁਣੇ ਨੇ ਗੱਲ ਕੀ ਕਰਨੀ।
ਹਾਂ।
ਉਹਨੇ ਉਸੇ ਵੇਲੇ ਬਾਹਰੋਂ ਪਾਤੇ ਪੈਸੇ।
ਚਲੋ ਚੰਗਾ ਕੀਤਾ, ਉਹਨਾਂ ਦੀ ਵੀ ਚਲੋ ਸਰ ਜੂਗਾ।
ਆਹੋ।
ਉਹ ਵੀ ਤਰਲੇ ਲੈਂਦਾ ਫਿਰਦਾ ਗੁਰਸਾਹਿਬ।
ਉਹਨੇ ਆਹੋ ਸਿੱਧੇ ਅਕਾਊਂਟ 'ਚ ਪਾਤੇ ਉਹਨੇ।
ਹਾਂ। ਚਲੋ ਪੈਲੀ ਵੀ ਉਹਦੀ ਬਚ ਗਈ ਤੇ ਸਭ ਕੁਝ ਹੀ ਬਚ ਗਿਆ।
ਆਹੋ, ਚਲੋ ਅੱਗੇ ਉਹਦੀ ਭਾਗ ਲੱਸੀ ਆ ਕੀ ਕਿ ਵੀ ਮੁੰਡਾ ਕੀ ਕਰਦਾ ਹੁਣ, ਇਹਨੇ ਤੇ ਵਿਚਾਰੇ ਨੇ ਔਖੇ ਹੋ ਗਿਆ ਨਾ, ਕਰ ਕੀਤੇ ਹੀ ਆ।
ਹਾਂ।
ਕਰ ਦਿੱਤੇ ਆ।
ਫੇਰ ਵੀ ਸਾਡਾ ਗਵਾਂਢ ਵਾ ਯਾਰ ਵੀ ਗਵਾਂਢ।
ਆ ਚੱਲ ਨਾ ਏਦਾਂ ਨਾ ਪੈਲੀ ਵੀ ਬਚੀ ਰਹਿ ਜੂਗੀ।
ਜੇ ਗਵਾਂਢ ਦੇ ਕੰਮ ਨਾਲ ਲੋਕਾਂ ਦੀ ਬਥੇਰੀ ਪੈਲੀ ਉਹਦੀ ਆਖਰ ਵੀ ਪੈਲੀ ਬਚੀ ਰਹੂਗੀ।
ਹਨਾ।
ਹਾਂ ਹਾਂ, ਪੈਲੀ ਤੇ ਅੱਖ ਹੁੰਦੀ ਲੋਕ ਗੁਆਂਢੀਆਂ
ਹੁਣ ਤਾਂ ਮੈਨੂੰ ਥੋੜੇ ਦੇਰ ਦਾ ਪਿੰਡ ਵਾਲੇ ਸਾਰੇ ਕਹਿੰਦੇ ਵੀ ਲਾਲ ਲੱਗਦੀ ਲੱਲਾ ਕਿੱਲਾ ਲੱਲਾ ਕਿੱਲਾ, ਮੈਂ ਕਿਹਾ ਨਾ, ਮੈਂ ਇਹ ਕੰਮ ਨਹੀਂ ਕਰਨਾ।
ਨਾ, ਇਹ ਪਾਪ ਨਹੀਂ ਅਸੀਂ ਕਰਨਾ।
ਹਾਂ।
ਅਸੀਂ ਦਿੰਦੇ ਭਾਵੇਂ ਨਾ ਦਿੰਦੇ ਅਸੀਂ, ਪਰ ਪੈਲੀ ਨਹੀਂ ਖਰੀਦਣੀ।
ਇਹ ਤੇ ਆਹੋ, ਇਹ 'ਚ ਕਿਹੜੀ ਗੱਲ ਆ।
ਆਹੋ, ਗੁਆਂਢ ਦੀ ਪੈਲੀ ਖਰੀਦੀ ਜਾਂਦੀ।
ਤੇ ਮੈਂ ਫਿਰ ਫੜਾਵਾਂ ਨੂੰ ਹੈ।
ਹਾਂ।
ਆ ਸਵੇਰੇ ਕਢਾਉਣਾ ਬੜੋ ਟੈਨਸ਼ਨ ਬੜੀ ਚ।
ਅੱਛਾ।
ਹਾਂ।
ਚੱਲ ਰਾਤ ਹੌਸਲਾ ਹੋ ਜੀ, ਰੋਟੀ ਤੇ ਖਾਣਗੇ ਵਿਚਾਰੇ।
ਹਾਂ, ਠੀਕ ਆ।
ਤੇ ਇਸ ਤਰ੍ਹਾਂ ਪਰੇਸ਼ਾਨੀ ਆ।
ਚਲੋ ਮੈਂ ਜਾਵਾਂ।
ਉਧਰੋਂ ਮੁੰਡੇ ਨੇ ਵੀ ਬੜਾ ਜ਼ੋਰ ਪਾਇਆ ਨਾ ਕਹਿੰਦੇ।
ਚੱਲ ਮੈਂ ਚੱਲਿਆ ਫਿਰ ਹੈਂ।
ਮੈਨੂੰ ਹੁਣ ਦੋ ਹੀ ਹੋ।
ਚੰਗਾ ਦੇ ਆ, ਇੰਨੇ ਨਾਲ ਹੀ ਵੇਖੀ ਉਹਨਾਂ ਖੁਸ਼ ਹੋ ਜਾਣਾ। ਤੇ ਚਲੋ ਕੋਈ ਗੱਲ ਨਹੀਂ।
ਹਾਂ।
ਇਸ ਤਰ੍ਹਾਂ ਹੀ ਦੁੱਖ ਸੁੱਖ ਹੁੰਦਾ ਵਾ। ਜੇ ਕੋਈ ਮਾੜੇ ਦੇ ਕੰਮ ਨਾ ਆਵੇ ਤੇ ਕੀ ਫਾਇਦਾ ਗੁਆਂਢ ਦਾ।
ਹਾਂ, ਇਹ ਤੇ ਹੈ ਹੀ ਆ।
ਮਾੜੇ ਤੇ ਨਹੀਂ ਵਿਚਾਰੇ, ਪਰ ਮੁੰਡੇ ਨੇ ਕਰ ਦਿੱਤਾ।
ਚਲ ਮੰਮੀ, ਉਹਨਾਂ ਨੇ ਵੀ ਆਪਣਾ ਕੰਮ ਸ਼ੁਰੂ ਕੀਤਾ ਵਾ, ਏਦਾਂ ਲੋੜ ਤਾਂ ਪਈ ਰਹਿੰਦੀ ਹੈ, ਤਗੜੇ ਨੂੰ ਵੀ ਪੈ ਜਾਂਦੀ ਹੈ।
ਉਹ ਤਾਂ ਹੁਣ ਪਤਾ ਲੱਗੂਗਾ ਵੀ ਕੀ ਕੀਤਾ ਉਹਨੇ ਤੇ ਕੀ ਨਹੀਂ ਕੀਤਾ।
ਆਹ।
ਹਾਂ, ਚੰਗਾ।
ਚਲੋ ਕੋਈ ਹਾਂ।
ਆ ਖਾਓ ਰੋਟੀ ਪਾਣੀ ਤੇ ਜੋਧਾ ਆਉਂਦਾ ਵਾ ਤੇ ਮੈਂ ਰੋਟੀਆਂ ਅੰਦਰੇ ਆ, ਸਬਜ਼ੀ ਲੈ ਜੰਨੀ ਤੇ ਉੱਥੇ ਖਾ ਲਿਓ ਤੇ ਫੁਲਕੇ ਮੈਂ ਅੰਦਰ ਰੱਖ ਆਈ।
ਆਹੋ। ਚੰਗਾ।
ਆਹ, ਤੇ ਦੁੱਧ ਦੱਧ ਸਾਂਭ ਲਈ ਆਪੇ।
ਹਾਂ, ਠੀਕ।
ਭਾ ਘਰੇ ਹੀ ਆ?
ਜੋਦੇ, ਆ ਜਾ, ਆ ਜਾ, ਇੱਥੇ ਆ ਜਾ, ਆ ਜਾ, ਘਰੇ ਹੀ ਆ, ਆ ਜਾ।
ਲੈ।
ਬੜੀ ਉਮਰ ਹੀ ਆ ਗੁਰੂਆ ਤੇਰੀ।
ਅੱਛਾ, ਹੋਰ ਸੁਣਾ।
ਤੈਨੂੰ ਯਾਦ ਕਰਨ ਦੇ।
ਮੈਨੂੰ ਯਾਦ ਕਰਨ ਦੇ ਭਰਾ, ਰੱਬ ਦਾ ਨਾਮ ਲਿਆ ਕਰੋ।
ਨਹੀਂ, ਰੱਬ ਦਾ ਨਾਮ ਹੀ ਲਈਦਾ ਹੀ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਠਾਕ? ਪਾਣੀ ਲਿਆ ਪਹਿਲਾਂ।
ਹਾਂ, ਵਧੀਆ ਵਧੀਆ। ਨਹੀਂ, ਪਾਣੀ ਤਾਂ ਨਹੀਂ ਪੀਣਾ ਵਾ। ਹੋਰ ਸੁਣਾਓ ਤੁਸੀਂ?
ਬਾਹਰ ਠੀਕ ਠਾਕ, ਹੋਰ ਸੁਣਾ ਤੂੰ ਕਿੱਦਾਂ?
ਬਸ ਆਪਣਾ ਵਧੀਆ।
ਵਧੀਆ ਚਾਹੀਦਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਕਿੱਦਾਂ ਆਇਆ ਹਰਜੀਤ ਦਾ ਫੋਨ ਫਾਨ?
ਆਹੋ, ਆਉਂਦਾ, ਠੀਕ ਠਾਕ ਆ। ਤੇ
ਕਿੱਥੇ ਕਿਤੇ ਪਹੁੰਚਾ ਕੰਮ ਉਹਦਾ?
ਕੰਮ ਬਾ ਪੈਸੇ ਮੰਗਣ ਡਿਆ ਕੇ 2 ਲੱਖ ਥੁੜ ਗਿਆ ਸੀ ਤੇ ਚੱਲ ਮੈਂ ਕਿਹਾ ਹੁਣ ਕਰਦੇ, ਮੈਂ ਤੇਰਾ ਹੀ ਨਾਂ ਲਿਆ ਸੀ ਲੈਣ।
ਅੱਛਾ ਅੱਛਾ।
ਮੈਂ ਲੱਗਾ ਸੀ ਆਖਣ ਵੀ ਜਿਹੜਾ ਤੇਰੇ ਨਾਲ ਨੀ ਗਾ ਉਹ ਲੱਗਦਾ ਅੱਧਾ ਕਿੱਲਾ, ਜਾਣਾ ਮੈਂ ਤੇਰੇ ਨਾਲ ਵੱਲ ਉਤਰਾਂ।
ਆਹੋ।
ਤੇ ਮੈਂ ਕਿਹਾ ਚੱਲ ਮੈਂ ਜਾਨਾ, ਤੇ ਉਹ ਜੇ ਏਦਾਂ ਕਰ ਵੀ ਨਹੀਂ ਤੇ ਫਿਰ ਗਹਿਣੇ ਲੱਲਾ ਨਹੀਂ ਤੇ।
ਤੇ ਭਾ ਏਦਾਂ ਇਹ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਗਹਿਣੇ ਵਾਲੀ ਤੂੰ?
ਗੱਲਾਂ ਏਦਾਂ ਦੀਆਂ ਹੀ ਭਰਾ, ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਜੇ ਦੋਵੇਂ ਭਰਾ।
ਲੈ।
ਏਦਾਂ ਥੋੜੀ ਹੁੰਦਾ, ਇੱਕ ਬੰਨੇ ਲਾਰਾ ਲਾ ਦੋ, ਦੂਜੇ ਬੰਨੇ ਅਗਲੇ ਨੂੰ ਮੂੰਹ ਸਿਰ ਨਾ ਫੜਾਓ।
ਉਹ ਚੱਲ ਅੱਛਾ ਕੋਈ ਨਹੀਂ, ਮਜਬੂਰੀ ਹੋਊਗੀ, ਕਈ ਗੱਲਾਂ ਹੁੰਦੀਆਂ ਵਾ, ਕੋਈ ਨਹੀਂ
ਨਹੀਂ, ਮਜਬੂਰ ਨਹੀਂ ਹੁੰਦੀ ਹੈ ਭਾਬੀ, ਤੈਨੂੰ ਪਤਾ ਤਾਂ ਹੈਗਾ ਹੱਥ ਤੰਗ ਆ ਕੇ ਪੈਲੀ ਪੂਲੀ ਲਈ ਇਹਦਾ ਕਰਕੇ ਬੜਾ ਔਖਾ ਹੀ ਕੰਮ।
ਤੇ ਲਾਰੇ ਨਾਲੋਂ ਜਵਾਬ ਚੰਗਾ ਵਾ ਨਾ, ਇਹ ਗੱਲ ਹੁੰਦੀ ਆ ਨਾ।
ਆ ਤੇ ਉਹ ਏਦਾਂ
ਵੇਖੋ ਮੈਂ ਲਾਰਾ ਜੇ ਲਾਇਆ ਤੇ ਮੈਂ ਤਾਂ ਕਿਹਾ ਵੀ ਚੱਲ ਹੋ ਜਾਊਗਾ ਪੂਰਾ ਕਰਾਂਗੇ ਹੀ, ਤੇ ਫੇਰ ਵੀ ਕਰਾਂਗੇ, ਤੁਸੀਂ ਤੇ ਕਾਹਲੇ ਕਿਉਂ ਪਈ ਜਾਂਦੇ ਈ ਹੋ।
ਤੇ ਨਹੀਂ, ਉਹ ਫਿਰ ਉਹਨੂੰ ਛੇਤੀ ਸੀ ਨਾ। ਤੇ ਤੂੰ ਏਦਾਂ ਕਰ, ਨਹੀਂ ਤੇ ਉਹ ਅੱਧਾ ਕਿੱਲਾ ਲੈ ਲਾ ਤੇ ਜੇ ਤੇਰੇ ਕੋਲ ਪਹੁੰਚ ਪੈਂਦੀ ਹੈ ਤੂੰ ਲੈ ਲਾ, ਨਹੀਂ ਤੇ ਫਿਰ ਹੋਰ ਕਿਸੇ ਨੂੰ ਦਵਾ ਦੇ, ਫਿਰ ਕੀ ਕਰਨਾ।
ਨਹੀਂ ਨਹੀਂ, ਪੈਲੀ ਕੋਈ ਵੇਚਣੀ ਆ? ਪੈਲੀ ਤੇ ਮਾਂ ਹੁੰਦੀ ਆ ਜੱਟ ਦੀ, ਇਹ 'ਚ ਕਿਹੜੀ ਗੱਲ ਆ?
ਹੁੰਦੀ ਤੇ ਹੈਗੀ ਆ, ਪਰ ਇਹ ਆ ਵੀ ਆਪਣੀ ਗਰਜ ਕਰਨ ਵਾਸਤੇ ਵੀ ਪੈਲੀ ਹੁੰਦੀ ਹੈ ਫਿਰ ਹੁਣ, ਜਾਂ ਸੋਨਾ ਹੁੰਦਾ ਜਾਂ ਪੈਲੀ ਹੁੰਦੀ।
ਇਹ ਤੇ ਗੱਲ ਤੁਹਾਡੀ ਸਹੀ ਆ, ਪਰ ਫੇਰ ਵੀ ਨਿੱਕੇ ਏਡੇ ਜਦੋਂ ਬਾਹਰੋਂ ਕੋਲੋਂ ਸਰ ਸੁਰ ਜਾਏ ਤੇ ਫੇਰ ਨਹੀਂ ਪੈਲੀ ਵੇਚੀ ਦੀ ਹੋਈ ਦੀ, ਕੋਈ ਗੱਲ ਨਹੀਂ।
ਤੇ ਹੁਣ ਸਰ ਨਹੀਂ ਨਾ ਡਿਆ, 2 ਲੱਖ ਥੁੜ ਗਿਆ ਸੀ ਤੇ ਮੈਂ ਤਾਂ ਤੈਨੂੰ ਆਖਣ ਡਿਆ ਵਾਂ, ਮੈਂ ਕਿਹਾ ਨਹੀਂ ਤੇ ਫਿਰ।
ਸਾਡੇ ਤਾਂ ਹੁਣ ਭਰਾਵਾ ਸਿਰ ਤੋਂ ਦੀ ਪਾਣੀ ਲੰਘ ਗਿਆ ਤੇ ਮੈਂ ਤੇ ਹਾਰ ਕੇ ਆਖਣ ਡਈ, ਮੈਂ ਕਿਹਾ ਵੀ ਚੱਲ ਅੱਛਾ ਜਿੱਦਾਂ ਕਿਸੇ ਨੂੰ ਸੂਤਰ ਆਉਂਦਾ ਇਹਨਾਂ ਦੇ ਕਰਮਾਂ 'ਚ ਹੋਊਗਾ। ਮੈਂ ਕਿਹਾ ਚੱਲ ਬੀਜੀ ਬਿਜਾਈ ਕਣਕ ਲੈ ਲਵੇ ਤੇ ਸਾਡੀ ਚੱਲ ਲੋੜ ਪੂਰੀ ਕਰ ਦੇਵੇ, ਹੁਣ ਸਾਡਾ ਸੂਤਰ ਨਹੀਂ ਆਉਂਦਾ ਕਿਤੇ।
ਗੱਲ ਇਹ ਆ ਭਾਬੀ ਵੀ ਤੈਨੂੰ ਗੁਆਂਢ ਮੱਥੇ ਤੇ ਵਿਸ਼ਵਾਸ ਨਹੀਂ ਨਾ ਹੈਗਾ।
ਨਹੀਂ, ਵਿਸ਼ਵਾਸ ਤੇ ਹੈਗਾ, ਪਰ ਜਦੋਂ ਹੱਥ 'ਚ ਕੁਛ ਹੋਊਗਾ ਫੇਰ ਹੀ ਵਿਸ਼ਵਾਸ ਵਾ ਨਾ, ਗੱਲਾਂ ਨਾਲ ਥੋੜੀ ਵਿਸ਼ਵਾਸ ਹੋ ਜਾਣਾ।
ਆਹੋ ਹਾਂ।
ਗੁਆਂਢ ਮੱਥੇ ਤੇ ਵਿਸ਼ਵਾਸ ਹੀ ਆ ਗਈ, ਉਹ ਤੇ ਕੋਈ
ਇਹ ਗੱਲ ਵਾ।
ਹਾਂ,
ਗੱਲ ਨਹੀਂ ਗੀ।
ਚੱਲ ਆ ਲੈ 2 ਲੱਖ ਦਾ ਚੈੱਕ, ਸਵੇਰੇ ਬੈਂਕ 'ਚ ਜਾ ਕੇ ਕਢਾ ਲਈ ਪੈਸੇ।
ਅੱਛਾ, ਤੇ ਪੈਲੀ ਕਦੋਂ ਦਿਖਾਉਣੀ ਹੈ?
ਕਿਹੜੀ ਪੈਲੀ?
ਹਾਂ, ਉਦਾਂ ਹੀ ਆ।
ਲੈ ਉਦਾਂ ਪੈਲੀ ਦਾ।
ਨਹੀਂ ਨਹੀਂ ਭਰਾ, ਕੋਈ ਗੱਲ ਨਹੀਂ, ਹੁਣ ਅਸੀਂ ਗੱਲ ਜੋ ਕੀਤੀ ਆ, ਹੁਣ ਤੂੰ ਵੈਲੀ ਲੈ ਲਾ, ਕੋਈ ਨਹੀਂ।
ਨਹੀਂ ਜੇ ਮੈਂ ਕਿਹਾ ਜੇ ਜੇ ਲੈਣੀ ਹੈ ਤੇ ਵੇਖ ਲਾ।
ਉਹ ਨਹੀਂ ਭਰਾ, ਪੈਲੀ ਗੁਆਂਢ ਮੱਥਾ ਵਾ, ਤੇਥੋਂ ਪੈਲੀ ਲੈਣੀ ਆ? ਪੈਲੀ ਤੇਰੇ ਨਾਲੋਂ ਚੰਗੀ ਆ। ਹੈਂ ਆਪਣੇ।
ਮੈਂ ਮੁੜ ਕੇ ਨਾ ਕਹਿ ਖਰੇ ਵੀ ਟੋਣਾ ਹੀ ਮਾਰਿਆ ਇਹਨੇ।
ਨਹੀਂ ਨਹੀਂ ਨਹੀਂ,
ਹੈਂ। ਚੱਲ ਆ ਤੇ ਤੂੰ ਲੈ ਆ, ਘਰੋਂ ਭਰ ਕੇ ਲੈ ਆਇਆ ਲੱਗਦਾ।
ਆਹ ਨਾ ਭਰਿਆ ਤੇਰਾ ਸਭ ਕੁਝ।
ਅਸਲੀ ਆ ਕਿ ਭਰਾਵਾ ਕਿਤੇ ਫੇਰ ਨਾ ਸਾਡਾ ਕਿਤੇ ਇੱਜ਼ਤ ਨਹੀਂ ਕਰਦਾ ਕਿਤੇ ਗੁਆਂਢ ਮੱਥਾ।
ਨਹੀਂ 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 ਨਹੀਂ
ਨਕਲੀ ਉਹ 400 ਚ ਪਰਚਾ ਮੇਰੇ ਤੇ ਹੋਣਾ, ਤੁਹਾਡੇ ਤੇ ਥੋੜੀ ਹੋਣਾ ਵਾ।
ਅੱਛਾ, ਫੇਰ ਠੀਕ ਵਾ।
ਹੈਂ
ਆਹ ਫੇਰ ਤੇ ਠੀਕ ਆ।
ਨਹੀਂ ਨਹੀਂ, ਕੋਈ ਨਹੀਂ।
ਹੈਂ ਇਹ ਗੱਲ ਇਹ ਆ ਵੀ ਭਾਬੀ ਤੂੰ ਮੈਂ ਪੈਲੀ ਨਹੀਂ ਵੇਚੀ, ਅਸੀਂ ਤੁਹਾਡੀ ਪੈਲੀ ਵਿਕਣ ਵੀ ਨਹੀਂ ਦੇਣੀ, ਨਾ ਹੀ ਤੁਹਾਡੀ ਪੈਲੀ ਲੈਣੀ।
ਬਹੁਤ ਬਹੁਤ ਧੰਨਵਾਦ ਤੇਰਾ। ਅੱਛਾ,
ਅੱਛਾ।
ਆਹ ਇਹ ਇਕੱਠੇ ਰਹੇ ਇੱਥੇ, ਇਹ ਤੇ ਐਵੇਂ ਮਾੜੀ ਸੋਚ ਰੱਖਣੀ ਆ ਜੇ ਕਿਸੇ ਦੀ ਪੈਲੀ ਤੇ ਨਿਗਾਹ ਨੂਗਾ ਰੱਖੇ ਕੋਈ।
ਆਹੋ ਇਹ ਤਾਂ ਗੱਲ ਹੈ।
ਆਹੋ, ਉਹ ਤੇ ਹੈ ਹੀ ਆ।
ਕਈ ਵਾਰੀ ਕਹਿ ਦਿੰਦੇ ਨਾ ਕਿ ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗਵਾਂਢ ਨਾ ਹੋਵੇ, ਪਰ ਮੈਂ ਨਾ ਵੀ।
ਇਹ ਤੇ ਮੈਂ ਹੁਣ ਮੈਂ ਵੀ ਸੁਣਨਾ ਵੀ ਮੇਥੋਂ ਪੈਸੇ ਹੈ ਨਹੀਂ, ਹੱਥ ਪੂਰਾ ਟਾਇਟ ਸੀ।
ਹੂੰ।
ਤੇ ਮੈਂ ਮਨ ਸੋਚਿਆ ਮੈਂ ਹਾਂ ਤੇ ਕੀਤੀ ਹੁਣ ਕਿਤੇ, ਤੇ ਮੈਂ ਫਿਰ ਆਪਣੀ ਕੁੜੀ ਨੂੰ ਸਰ ਨੂੰ ਕੀਤਾ ਫੋਨ, ਤੇ ਉਹਨੇ ਪ੍ਰਾਹੁਣੇ ਨੇ ਉਸੇ ਵੇਲੇ 2 ਲੱਖ ਰੁਪਏ ਪਾਤਾ ਅਕਾਊਂਟ 'ਚ।
ਅੱਛਾ ਅੱਛਾ,
ਅੱਛਾ, ਭੈਣ ਨੂੰ ਕੀਤਾ ਫੋਨ?
ਆਹ ਭੈਣ ਨੂੰ ਕੀਤਾ ਸੀ।
ਅੱਛਾ ਅੱਛਾ।
ਠੀਕ।
ਤੇ ਉਹਨੇ ਮੈਂ ਦੱਸਿਆ ਤੁਹਾਡੇ ਕੋਲ, ਮੈਂ ਕਿਹਾ ਵੀ ਇੱਦਾਂ ਵੀ ਆਹ ਮੁੰਡਾ ਤੋਂ ਕੰਮ ਖੋਲਿਆ ਤੇ ਪੈਸੇ ਇੰਨੇ ਕੁ ਪੈਸੇ ਥੁੱਟਦੇ ਹੀ, ਤੇ ਮੈਂ ਕਿਹਾ ਮੈਂ ਆਹ ਜ਼ਬਾਨ ਕੀਤੀ ਤੇ ਮੇਰੇ ਤੋਂ ਸਰ ਨਹੀਂ ਡਿਆ।
ਹਾਂ ਹਾਂ,
ਤੇ ਉਹਨੇ ਨਾ ਹੀ ਨਹੀਂ ਕੀਤੀ, ਵੇਲਾ ਪ੍ਰਾਹੁਣੇ ਨੇ ਪਾਤਾ ਅਕਾਊਂਟ 'ਚ ਤੇ ਮੈਂ ਚੈੱਕ ਕੱਟ ਕੇ ਦਿੱਤਾ, ਉਹਦਾ ਅਕਾਊਂਟ ਮੇਰਾ ਖਾਲੀ ਪਿਆ ਸੀ।
ਅੱਛਾ ਅੱਛਾ।
ਮਹਾਰਾਜ ਨਾ ਇੱਕ ਗੱਲ ਹੈਗੀ ਆ ਕਿ ਸੱਚੇ ਪਾਤਸ਼ਾਹ ਰਿਸ਼ਤੇਦਾਰੀ ਵੀ ਦੇਣੀ ਹੈ ਤੇ ਇਦਾਂ ਦੀ ਦੇਵੇ।
ਹਾਂ ਆਹ ਨਹੀਂ ਪ੍ਰਾਹੁਣਾ ਬੜਾ ਤੁਹਾਨੂੰ ਪਤਾ ਹੀ ਚੰਗਾ ਜੀ।
ਵੇ ਉਹ ਬੰਦਾ ਉਹਨੇ ਪਰਵਾਹ ਨਹੀਂ ਕੀਤੀ
ਆਹੋ।
ਆਹ ਤੇ ਪ੍ਰਾਹੁਣਾ ਬਾਹਰ ਵਾ ਨਾ ਬੜੀ
ਤੇ ਗਵਾਂਢ ਮੱਥਾ ਵੀ ਜੇ ਰੱਬ ਨੇ ਦੇਣਾ ਤੇ ਤੇਰੇ ਵਰਗੇ ਗੁਰੂਆ ਦੇਵੇ।
ਨਹੀਂ ਨਹੀਂ, ਜੇ ਗੁਆਂਢ ਹੀ ਗੁਆਂਢ ਦੇ ਕੰਮ ਆਉਂਦਾ ਵਾ, ਰਿਸ਼ਤੇਦਾਰ ਕੋਲ ਔਖੀ ਵੇਲੇ ਰਿਸ਼ਤੇਦਾਰ ਨੂੰ ਆਵਾਜ਼ ਮਾਰਨੀ ਆ ਨਾ, ਜਦੋਂ ਫੋਨ ਕਰਨਾ ਤਾਂ ਕਿੱਥੋਂ ਆਉਣਾ ਉਹਨੇ?
ਇਹ ਤੇ ਗੱਲ ਮੈਂ ਕਈ ਵਾਰ ਇਹਨੂੰ ਆਖਿਆ ਵਾ ਵੀ ਰਿਸ਼ਤੇਦਾਰ ਨੂੰ ਤੇ ਕਦੋਂ ਪਤਾ ਲੱਗਣਾ ਤੇ ਕਦੋਂ ਉਹਨੇ ਚੱਲ ਕੇ ਆਉਣਾ, ਤੇ ਜਿਹੜਾ ਗਵਾਂਢ ਮੱਥਾ ਵਾ ਨਾ, ਗਵਾਂਢੀ ਆ ਬੰਦਾ, ਤੇ ਉਸੇ ਵੇਲੇ ਉਹਨੇ ਭੱਜੇ ਆਉਣਾ ਜੇ ਮਾੜੀ ਆਵਾਜ਼ ਮਾਰੀਏ।
ਚੱਲ ਕੇ ਆਉਣਾ, ਇਹਦੇ ਸਿਰਹਾਣੇ ਦੀ ਬਾਂਹ ਵਾ। ਆਹ
ਤੇ ਕਈ ਵਾਰੀ ਕੀ ਹੁੰਦਾ ਵੀ ਗਵਾਂਢੀ ਗਵਾਂਢੀ ਨਾਲ ਕੁੰਦਾ ਨਹੀਂ ਹੁੰਦਾ, ਨਹੀਂ ਬੋਲਦੇ ਹੁੰਦੇ।
ਆਹ ਨਹੀਂ ਬੋਲਦੇ।
ਪਰ ਇੱਕ ਗੱਲ ਹੈਗੀ ਆ ਵੀ ਆਸਰਾ ਬੜਾ ਹੁੰਦਾ ਵਾ। ਮਨ ਦੇ ਵਿੱਚ ਹੁੰਦਾ ਵਾ ਵੀ ਚੱਲ ਕੋਈ ਨਹੀਂ, ਜੇ ਸਾਡੇ ਨਾਲ ਨਹੀਂ ਬੋਲਦੇ, ਰਾਤ ਬਰਾਤੇ ਲੋੜ ਪੈ ਗਈ ਜਾਂ ਕੋਈ ਗੱਲ ਹੋਈ ਤੇ ਆਪਾਂ ਇਹਨਾਂ ਨੂੰ ਆਵਾਜ਼ ਤੇ ਦਵਾਂਗੇ।
ਬਿਲਕੁਲ ਬਿਲਕੁਲ, ਇਹ ਗੱਲ ਹੈਗੀ ਆ।
ਇੱਕ ਆਸਰੇ ਨਾਲ, ਇੱਕ ਦੂਸਰੇ ਦੇ ਆਸਰੇ ਨਾਲ, ਸਹਾਰੇ ਨਾਲ ਬੰਦਾ ਜੀਣ ਡਿਆ ਵਾ।
ਜੀਂਦੇ ਆ। ਭਾਵੇਂ ਔਖਾ ਹੀ ਸੌਖਾ ਹੋਏ, ਪਰ ਮਦਦ ਕਰਨੀ ਚਾਹੀਦੀ, ਹਰ ਇੱਕ ਦੀ ਕਰਨੀ ਚਾਹੀਦੀ ਹੁੰਦੀ ਹੋਏ ਤੇ।
ਆਹੋ।
ਚੱਲ ਚੰਗਾ ਹੈ ਭਰਾਵਾ, ਹੁਣ ਤੇ ਸਾਡੀ ਬੇਵਾਹ ਹੀ, ਹੁਣ ਤੇ ਬਸ ਸਾਡੇ ਹੱਥ ਹੀ ਖੜੇ ਹੀ ਇੱਕ ਹਿਸਾਬ ਦੇ।
ਉਸ ਤਰ੍ਹਾਂ ਜੇ ਨਾ ਮਤ ਹੋਵੇ ਵੀ ਪੈਸਾ ਕੋਲ ਕੋਈ ਨਾ ਹੋਵੇ, ਬੰਦਾ ਹੌਸਲਾ ਹੀ ਦੇ ਦੇ ਨਾ, ਤੇ ਹੌਸਲੇ ਨਾਲ ਬੰਦੇ ਦਾ ਬਲ ਵੱਧ ਜਾਂਦਾ।
ਗੱਲ ਤੇ ਇਹੀ ਬੜੀ ਹੁੰਦੀ ਹੈ। ਆ ਨਹੀਂ, ਮੈਂ ਫਿਰ ਸੋਚਿਆ ਮੈਂ ਕਰ ਲੈਣਾ ਫੋਨ ਪ੍ਰਾਹੁਣੇ ਨੂੰ, ਫੇਰ ਗਈ ਕੁੜੀ ਨੂੰ
ਉਹਨੇ ਬਾਹਰੋਂ
ਅੱਛਾ ਅੱਛਾ।
ਕੀਤਾ ਫੋਨ।
ਬਾਹਰ ਤੇ ਬਾਹਰੇ ਬਾਹਰ ਹੀ।
ਤੇ ਚਾਚੀ ਨੂੰ ਦੱਸਿਆ ਕਿ ਨਹੀਂ?
ਆਹੋ, ਨਹੀਂ ਨਹੀਂ, ਕੁੜੀ ਨੂੰ ਕੀਤਾ। ਨਹੀਂ, ਦੱਸਤਾ ਉਹਨੂੰ। ਚਾਚੀ ਨੂੰ ਕਹਿੰਦੀ ਨਹੀਂ, ਗੁਰਸਾਹਿਬ ਦੀ ਮਦਦ ਕਰ ਜਿੱਦਾਂ ਵੀ ਹੁੰਦਾ।
ਅੱਛਾ, ਚੱਲ ਚੰਗੀ ਹੈ ਹੋਏ, ਚਾਚੀ ਨੇ ਵੀ ਮਨ ਮਨ ਮਨ।
ਆ ਨਹੀਂ, ਗੋਪੀ ਨੂੰ ਵੀ ਪਤਾ ਵਾ, ਸਾਰਿਆਂ ਨੂੰ ਪਤਾ ਵਾ।
ਅੱਛਾ, ਨਹੀਂ ਨਹੀਂ, ਬਾਕੀ ਇਹ ਆ ਵੀ
ਨਹੀਂ, ਦੱਸਣਾ ਚਾਹੀਦਾ ਵਾ ਕਿ ਫਿਰ ਠੀਕ ਆ, ਕਿਉਂਕਿ ਕੱਲ ਨੂੰ ਗੱਲ ਜਿਹੜੀ ਹੁੰਦੀ ਨਾ ਚੋਰੀ ਰਹਿੰਦੀ ਨਹੀਂ ਆ।
ਹਾਂ।
ਸਲਾਹ ਕਰੋ ਘਰਦਿਆਂ ਨਾਲ ਸਾਰੀ ਕਰਕੇ ਦੱਸੋ ਵੀ ਆਹ ਗੱਲ ਵਾ, ਆਹ ਗਵਾਂਢੀ ਦੇ ਮੁਸ਼ਕਲ ਆਈ ਆ ਤੇ ਆਪਾਂ ਇਹਨੂੰ ਹੱਲ ਕਰੀਏ, ਫੇਰ ਮਸਲੇ ਹੱਲ ਹੋ ਜਾਂਦੇ ਆ।
ਹੂੰ। ਬਾਕੀ ਆ ਵੀ ਬਾਕੀ ਆ ਵੀ ਹੁਣ ਤੁਸੀਂ 5 ਰੁਪਈਏ ਦੀ ਲੱਗੇ ਪਾਉਣ ਹਰਜੀਤ ਨੂੰ, ਪੰਡ ਹੀ ਆ ਤੇ ਔਖੇ ਇਕੱਠੇ ਵੀ ਕਿੱਡੇ ਔਖੇ ਕੀਤੇ ਆ, ਇਹ ਭਾ ਨੂੰ ਜ਼ਿਆਦਾ ਪਤਾ ਵਾ।
ਹਾਂ, ਆਂਢੀ ਆ ਕੇ ਬੜੇ ਔਖੇ। ਹਾਂ,
ਹੈਂ,
ਗੁਰੂਆ ਮੇਰੇ ਤੇ ਕੁੜੇ ਉਹ ਗੱਲ ਵੀ ਉਹ ਜੁੱਤੀ ਘਸ ਗਈ ਆ।
ਤੇ ਉਹਨੂੰ ਕਹੀਂ ਵੀ ਹੁਣ ਜੇ ਇਹ ਨਾ ਹੋਏ ਵੀ ਉੱਥੇ ਐਵੇਂ ਹੀ ਡਾ ਦੇ।
ਨਹੀਂ ਨਹੀਂ, ਉਹ ਮੁੰਡਾ ਬਹੁਤ ਸਾਡਾ ਸਿਆਣਾ ਵਾ, ਉਹ ਤੇ ਡਿਆ ਕੰਮ ਕਰਨ ਉਧਰ ਡਿਆ ਵਾ।
ਲੱਗਾ ਪਤਾ ਕਰਨ, ਕੰਮ ਹੀ ਕਰਨਾ ਵਾ।
ਪਾਈਆਂ ਵੀਡੀਓ ਵੂਡੀਓ ਬਣਾ ਕੇ ਉਹਨੇ ਓਦਾਂ।
ਆਹੋ, ਉਹਨੂੰ ਕਹ ਵੀ ਕੰਮ ਕਰਾ, ਤੇ ਉਹਨੂੰ ਕਹ ਜੇ ਉੱਥੇ ਕੰਮ ਚੰਗਾ ਚੱਲ ਗਿਆ ਨਾ ਤੇ ਇੱਥੇ ਕੋਈ ਤਗੜਾ ਕਾਰੋਬਾਰ, ਪਰ ਗੁਰਸਾਹਿਬ ਸਿੰਘ ਦਾ ਨਾਂ ਹੋਏ ਵੀ ਮੁੰਡਾ ਬਾਹਰ ਗਿਆ ਸੀ ਤੇ ਇੱਥੇ ਆ ਕੇ ਕਮਾਈ ਕੀਤੀ ਮੁੰਡੇ ਦੀ, ਪਤਾ ਇੱਥੇ ਲੱਗਣਾ ਲੋਕਾਂ ਨੇ, ਇੱਥੇ ਜਾ ਕੇ ਵੇਖਣਾ ਵਾ।
ਏਦਾਂ ਏਦਾਂ ਸਹੀ ਗੱਲ, ਉੱਥੇ ਜਾ ਕੇ ਲੋਕਾਂ ਨੇ ਥੋੜਾ ਵੇਖਣਾ,
ਉੱਥੇ ਕਿਸੇ ਨੇ ਨਹੀਂ ਵੇਖਣਾ। ਉੱਥੇ ਭਾਵੇਂ ਅਰਬਾਂ ਦਾ ਕਾਰੋਬਾਰ ਕਰ ਲਾ, ਕਿਸੇ ਲੋਕਾਂ ਮਜ਼ਾਕ ਹੀ ਕਰਨੇ ਵੀ ਨਹੀਂ ਹਵਾਈ ਆ।
ਹਾਂ,
ਉਦਾਂ ਹੀ ਗੱਲਾਂ ਹੀ। ਹਾਂ, ਮੈਂ ਕਾਰੋਬਾਰ ਤਾਂ ਇੱਧਰ ਹੀ ਖੋਲ ਲੈਣੇ ਚਾਹੀਦੇ।
ਜੇ ਕਮਾਈ ਕਰੋ ਬਾਹਰ ਤੇ ਕਾਰੋਬਾਰ ਕਰੋ ਇੱਥੇ, ਲੋਕਾਂ ਨੂੰ ਪਤਾ ਲੱਗੇ।
ਇੱਥੇ ਇਹ ਤਾਂ ਹੈ ਹੀ ਆ।
ਸਹੀ ਗੱਲ ਆ।
ਹੂੰ।
ਜਾਂ ਚਾਹ ਬਣਾ ਲੈਣੀ ਸੀ ਘੁੱਟ।
ਬਣਾਉਣੀ ਆ।
ਨਹੀਂ ਨਹੀਂ, ਚਾਹ ਕੀ ਪੀਣੀ ਆ ਭਾਬੀ।
ਕਿਉਂ?
ਆਹ ਮੈਂ ਜਾਵਾਂ, ਮੈਂ ਡੀਕਦੀ ਨਹੀਂ ਆ ਮਾਤਾ ਨੂੰ, ਤੁਹਾਨੂੰ ਪਤਾ ਉਹ ਮਾਤਾ ਅੱਗੇ ਮੈਨੂੰ ਕਹਿੰਦੀ ਸਵੇਰੇ ਚੱਲ ਜੀ।
ਤੇ ਕੋਈ ਨਹੀਂ ਮਾਤਾ,
ਮੈਂ ਕਿਹਾ ਨਹੀਂ, ਰਾਤ ਪੂਰਾ ਕਿੱਥੇ ਨੀਂਦ ਨਹੀਂ ਆਉਣੀ ਰਾਤ, ਪੈਸੇ ਮੈਂ ਹੁਣ ਫੜਾ ਵਾ।
ਨਾਲੇ ਲੜਾਈ ਪਈ ਭਰਾਵਾ, ਨੀਂਦ ਕਿੱਥੋਂ ਆਉਣੀ, ਤੇ ਲੜ ਲੜ ਮਰ ਜਾਣਾ ਸੀ ਆਪਾਂ ਉਹੀ ਨਹੀਂ ਲੱਗ।
ਉਹੀ ਗੱਲ ਤੇ ਮੈਂ ਤੁਸੀਂ ਕੋਈ ਨੀ ਖਾਓ ਰੋਟੀ ਪਾਣੀ, ਮੈਂ ਦੱਸ ਦਿਓ ਹਰਜੀਤ ਨੂੰ ਕਿ ਹੋ ਗਏ ਪੈਸੇ ਪੂਰੇ।
ਆਹੋ, ਬਣਾ ਲਿਓ ਨੀ ਘੁੱਟ ਚਾਹ, ਨਹੀਂ ਤੇ।
ਨਹੀਂ ਨਹੀਂ, ਮੈਂ ਜਾਣਾ, ਮਾਤਾ ਨੇ ਰੋਟੀ ਪਾਣੀ।
ਉਹ ਬਹਿ ਜਾ ਗਾ ਘੁੱਟ।
ਨਹੀਂ ਨਹੀਂ, ਮਾਤਾ ਅੱਗੇ ਕਹਿੰਦੀ ਠੰਡ।
ਹਾਂ, ਏਦਾਂ ਤੂੰ ਕਰਨ ਦਾ ਪੈਂਦਾ ਵਾ, ਜੇ ਉਹਨਾਂ ਦੇ ਕੋਲ ਪੀ ਲਿਆ ਕਰਗਾ।
ਉਹ ਨਹੀਂ ਨਹੀਂ, ਤਗੜਾ ਹੋ। ਆਹ,
ਚੱਲ ਕੋਈ ਨਹੀਂ, ਧੰਨਵਾਦ ਤੇਰਾ।
ਹਾਂ,
ਕੋਈ ਗੱਲ ਨੀ, ਧੰਨਵਾਦ ਕਾਹਦਾ ਇਹ ਚ।
ਨਹੀਂ ਨਹੀਂ, ਫਿਰ ਵੀ ਕਿਉਂ ਬਣੀ ਗੱਲ ਕਿ ਨਹੀਂ?
ਨਹੀਂ, ਗੱਲ ਤੇ ਬਣ ਗਈ, ਚੰਗਾ ਹੋ ਗਿਆ।
ਤੂੰ ਐਵੇਂ ਜਾਣ ਕੇ ਇਲਜ਼ਾਮ ਲਾਈ ਜਾਨੀ ਸੀ ਅਖੀ ਉਹ ਦੇਣ ਨਹੀਂ ਡਿਆ, ਇਹਨੇ ਤੇਰੀ ਪੈਲੀ ਖਰੀਦਣੀ ਓ, ਇਹਨੇ ਤੇਰਾ ਐ ਕਰਨਾ ਹੀ ਓ।
ਪਰ ਮੈਨੂੰ ਇਹੋ ਹੀ ਸ਼ੱਕ ਪੈ ਗਿਆ ਸੀ ਨਾ, ਜਦੋਂ ਪਹਿਲੋਂ ਚਾਚੀ ਆਈ, ਮੈਨੂੰ ਤੇ ਇਹੋ ਹੀ ਸ਼ੱਕ ਪੈ ਗਿਆ, ਉਦੋਂ ਆਂਦੀ ਹੋਰ ਨਾ ਕਿਸੇ ਨੂੰ ਪੈਲੀ ਦਿਓ, ਦਓਗੇ ਤੇ ਸਾਨੂੰ ਦਿਓ। ਮੈਂ ਤੇ ਉਸੇ ਗੱਲ ਨੂੰ ਹੀ ਲੈ ਤੁਰੀ, ਹੁਣ ਮੈਨੂੰ ਕੀ ਪਤਾ ਸੀਗਾ। ਤੇ ਚੱਲ ਅੱਛਾ ਚੰਗਾ ਹੋ ਗਿਆ, ਦੇ ਗਿਆ ਵਾ ਤੇ ਵਧੀਆ ਹੋ ਗਿਆ ਵਾ।
ਮੈਂ ਨਾ ਨਹੀਂ, ਉਹਦੇ ਮਨ ਦੇ ਵਿੱਚ ਨਹੀਂ ਕੋਈ ਇਹੋ ਜਿਹਾ ਗੱਲ ਵੀ ਹੈਗੀ।
ਮੈਂ ਤਾਂ ਉਹਨਾਂ ਦਾ ਪ੍ਰਾਹੁਣਾ ਚੰਗਾ,
ਮੈਨੂੰ ਪ੍ਰਾਹੁਣਾ ਵੀ ਚੰਗਾ, ਮੈਨੂੰ ਮਾਣ ਹੀ ਪੂਰਾ ਇਹਦੇ ਤੇ।
ਪਿੱਠ ਨਹੀਂ ਲੱਗਣ ਦਿੱਤੀ ਅਗਲੇ ਨੇ, ਵੇਖ ਲਾ ਜੋਧੇ ਦੀ ਪ੍ਰਾਹੁਣੇ ਨੇ ਵੀ ਚੱਲ ਤੂੰ ਦੇ।
ਦਵਿੰਦਰ, ਸਿਆਣਿਆਂ ਦੇ ਐਦਾਂ ਦਾ ਗਵਾਂਢ ਹੋਵੇ ਤੇ ਐਦਾਂ ਦਾ ਹੋਵੇ ਹੈ।
ਹੂੰ।
ਤੇ ਜੇ ਹੁਣ ਕੱਲ ਨੂੰ ਇਹਨਾਂ ਨੂੰ ਕਿਤੇ ਅੱਧੀ ਰਾਤ ਵੀ ਕਿਤੇ ਆਵਾਜ਼ ਮਾਰਨਗੇ ਨਾ, ਤੇ ਕਿਤੇ ਝਿੱਸੀ ਨਹੀਂ ਵੱਟ ਛੱਡਣੀ।
ਨਹੀਂ, ਨਹੀਂ, ਆਹੋ।
ਉਸੇ ਵੇਲੇ ਭੱਜੇ ਜਾਣਾ।
ਮਹਾਰਾਜ ਪਹਿਲੀ ਗੱਲ ਤਾਂ ਚਲੋ ਲੋੜ ਹੀ ਨਾ ਪਾਵੇ।
ਓਦਾਂ ਮੈਂ ਲੋੜ ਗੱਲ ਕਰਨ ਡਿਆ ਇੱਕ।
ਆਹੋ।
ਤੇ ਇਹ ਆ ਵੀ ਕੋਈ ਚੀਜ਼ ਆਪਣੇ ਕੋਲ ਹੈਗੀ ਹੈ ਨਾ, ਆਪਣੇ ਭਾਵੇਂ ਮੂੰਹ ਚੋਂ ਕੱਢ ਕੇ ਦਿਓ ਇਹਨਾਂ ਨੂੰ।
ਆਹੋ।
ਗੁਆਂਢ ਮੱਥੇ ਨੂੰ ਜ਼ਰੂਰ ਦਿਓ। ਤੇ ਗੁਆਂਢ ਮੱਥੇ ਨਾਲ ਨਾ ਆਂਦੇ ਵਿਗਾੜੋ, ਰਿਸ਼ਤੇਦਾਰੀ ਨਾਲ ਭਾਵੇਂ ਵਿਗੜ ਜੇ, ਪਰ ਗੁਆਂਢ ਮੱਥੇ ਨਾਲ ਨਾ ਵਿਗੜੇ।
ਯਾਰ ਚੱਲ ਸਾਡੀ ਰਹਿ ਰਹਿ ਗਈ ਉਹ ਸੱਚੀ, ਨਹੀਂ ਤੇ ਮੈਂ ਹੁਣ ਆਖਣ ਡਈ ਸੀ, ਆਪਣੇ ਮਨ 'ਚ ਸੋਚਣ ਡਈ ਸੀ ਵੀ ਮੈਂ ਕੱਲ ਆਖਿਆ ਵੀ ਸਵੇਰੇ ਪੈਸਿਆਂ ਦਾ ਰੌਲਾ ਨਾ ਪਵੇ, ਤੇ ਮੈਨੂੰ ਲੱਗਦਾ ਸੀ ਵੀ ਸਵੇਰੇ ਖਰੇ ਫੇਰ ਰੌਲਾ ਪੈਸਿਆਂ ਦਾ ਹੀ ਪੈਣਾ ਵਾ। ਆਹ ਤੇ ਭਲਾ ਹੋ ਗਿਆ ਵੀ ਜਿਹੜਾ ਅੱਜ ਨਿਬੜ ਗਿਆ, ਤੇ ਓਦਾਂ ਨਾ ਹੁਣ ਸੁਰਖਰੂ ਹੋ ਗਏ ਇੱਕ ਹਿਸਾਬ ਦੇ।
ਸੁਰਖਰੂ ਵੀ ਹੋ ਗਏ ਆ। ਇਹ ਬੰਦੇ ਦਾ ਦਿਲ ਦਰਿਆ ਹੁੰਦਾ ਤੇ ਫੇਰ 2 ਲੱਖ ਰੁਪਈਆ ਬਿਨਾਂ ਸਾਈਨ ਤੋਂ, ਬਿਨਾਂ ਵਿਆਜ ਤੋਂ, ਬਿਨਾਂ ਕਿਸੇ ਗੱਲ ਤੋਂ ਦੇ ਕੇ ਗਿਆ।
ਆਹੋ, ਦੱਸ ਤੁਸੀਂ ਕਿਹੜੇ ਮਾੜੇ ਆ, ਤੁਸੀਂ ਕਿਹੜਾ ਉਹਨਾਂ ਦਾ ਮਾੜਾ ਕਰਦੇ ਰਹੇ ਆ?
ਕਿਸੇ ਨੂੰ ਇਹਦੇ ਪਤਾ ਤਾਂ ਨਹੀਂ ਵੀ ਉਹਨਾਂ ਨੂੰ ਪੈਸੇ ਦਿੱਤੇ ਆ।
ਆਹੋ, ਜਦੋਂ ਉਹਦਾ ਪਿਓ ਬਿਮਾਰ, ਤੁਸੀਂ ਕਿਹੜਾ ਘੱਟ ਚੁੱਕਿਆ ਥੱਲਿਆ ਸੀ? ਅਗਲਿਆਂ ਨੂੰ ਪਤਾ ਹੁੰਦਾ ਵਾ, ਲੋਕੀ ਮੂੰਹੋਂ ਨਹੀਂ ਗੱਲ ਕਰਦੇ, ਢਿੱਡ 'ਚ ਰੱਖਦੇ ਸਾਰੀ ਗੱਲ।
ਰੱਖਣੀ ਚਾਹੀਦੀ ਵੀ ਆ। ਆਹੋ। ਵੀ ਫਲਾਨੇ ਵੇਲੇ ਬੰਦਾ ਮੇਰਾ ਆ, ਫਲਾਨੇ ਵੇਲੇ ਮੇਰੇ ਕੰਮ ਆਇਆ ਸੀ।
ਕੰਮ ਆਇਆ ਸੀਗਾ।
ਤੇ ਕਈ ਵਾਰੀ ਕੀ ਹੁੰਦਾ ਵੀ ਬੰਦੇ ਉਹ ਗੱਲ ਨੂੰ ਭੁਲਾ ਲੈਂਦੇ ਆ।
ਭੁਲਾਉਣਾ ਨੀ ਨਾ ਚਾਹੀਦਾ।
ਜਦੋਂ ਆਪਣੇ ਤੇ ਦਿਨ ਚੰਗੇ ਆ ਗਏ ਨਾ ਤੇ ਬੰਦਾ ਭੁੱਲ ਜਾਂਦਾ।
ਪਰ ਇੱਕ ਗੱਲ ਹੋਰ ਵੀ ਹੋਈ ਓ, ਜਿੱਦਾਂ ਤੁਸੀਂ ਮੈਨੂੰ ਕੱਲ ਆਣ ਕੇ ਆਂਦੇ ਵੀ ਉਹ ਆਂਦਾ ਸਾਡੇ ਘਰ ਨਾ ਪਤਾ ਲੱਗੇ, ਤੇ ਚੋਰੀ ਗੱਲ ਕਦੀ ਵੀ ਨਹੀਂ ਉਹ ਰਹਿੰਦੀ, ਗੱਲ ਨਿਕਲਦੀ ਨਿਕਲ ਜਾਂਦੀ ਆ। ਹੁਣ ਇੰਨਾ ਚੰਗਾ ਹੋਇਆ ਜਿਹੜਾ ਉਹਨਾਂ ਨੇ ਆਪਣੇ ਘਰ ਸਾਰਿਆਂ ਨੇ ਸਹਿਮਤੀ ਕੀਤੀ ਆ ਤੇ ਸਲਾਹ ਦੇ ਨਾਲ ਲੈ ਕੇ ਆਇਆ।
ਉਹੀ ਮੈਂ ਉਹਨੂੰ ਪੁੱਛ ਲਿਆ ਨਾ, ਆਹੋ। ਕਹਿੰਦਾ ਵੀ ਨਹੀਂ, ਚਾਚੀ ਨੂੰ ਪਤਾ ਵਾ,
ਸਾਰਿਆਂ ਨੂੰ ਪਤਾ ਵਾ। ਆਹੋ, ਤੇ ਵਧੀਆ ਗੱਲ ਹੋਈ ਆ ਨਾ।
ਵਧੀਆ ਗੱਲ ਹੋਈ।
ਹੁਣ ਸਵੇਰੇ ਬਸ ਸੁੱਤੇ ਉੱਠਦਿਆਂ ਉਹਨਾਂ ਨੂੰ ਮੁੰਡੇ ਨੂੰ ਪੈਸੇ ਪਾਓ ਤੇ ਚੱਲ ਮੇਰੇ ਭਾਈ, ਅਸੀਂ ਸੁੱਖ ਦੀ ਨੀਂਦੇ ਸੋਈਏ ਕਿਤੇ।
ਸ਼ੁਕਰ ਆ ਮਾਲਕਾ ਤੇਰੀ ਘੜੀ ਨੂੰ। ਇਹ ਆ ਵੀ ਅਸੀਂ ਵੀ ਸੁਰਖਰੂ ਹੋਏ ਹੀ ਹਾਂ।
ਤੇ ਮੇਰੀ ਗੱਲ ਸੁਣੋ, ਚੱਲ ਸਮਝੋ ਹੁਣ ਜਿਹੜੇ ਮਿਲ ਗਏ ਪਾ ਹੀ ਦੇਣੇ ਆ ਸਵੇਰੇ।
ਪੈ ਗਏ ਆ ਕਿ ਹੁਣ ਤੇ ਚੈੱਕ ਮਿਲ ਗਿਆ।
ਹੁਣ ਫਿਰ ਸਾਨੂੰ ਕਦੋਂ ਸੱਦੂਗਾ ਉਹ ਜਾਣ ਨੂੰ ਬਾਹਰ?
ਚੱਲ ਕੋਈ ਨਹੀਂ, ਸਾਨੂੰ ਵੀ ਸੱਦ ਲੈਣਾ ਵਾ। ਆਹੋ। ਸਾਰੇ ਕੰਮ ਹੋ ਜਾਣੇ। ਹੁਣ ਅਸੀਂ ਆਹ ਚੱਲ ਗਿਆ ਕੰਮ, ਉਹਦਾ ਕਾਰੋਬਾਰ ਵਧੀਆ ਚੱਲ ਪਿਆ, ਉਹਨਾਂ ਨੇ ਸਾਨੂੰ ਸੱਦ ਲੈਣਾ, ਅਸੀਂ ਬਾਹਰ ਚੱਲ ਜਾਣਾ।
ਤੇ ਨਾਲੇ ਸਾਡੀ ਪੈਲੀ ਬਚ ਗਈ ਆ।
ਪੈਲੀ ਬਚ ਗਈ।
ਚਲੋ ਲਿਮਟ ਤੇ ਸਾਰੀ ਦੁਨੀਆ ਹੀ ਬਣਾਉਣ ਡਈ, ਉਹ ਤੇ ਕੋਈ ਨਹੀਂ, ਉਹਦਾ ਵਿਆਜ ਵੀ ਥੋੜਾ ਵਾ।
ਕੋਈ ਨਹੀਂ, ਇਹਦੇ ਵਿੱਚੋਂ ਹੀ ਆਪਾਂ ਜਦੋਂ ਪੈਲੀ ਚੋਂ ਕੋਈ ਕਮਾਈ ਆਉਣ ਲੱਗ ਪਈ ਤੇ ਉਹਦੇ ਵਿੱਚੋਂ ਹੀ ਆਪਾਂ ਵਿਆਜ ਤਾਰ ਦੇਣਾ। ਆਹੋ। ਮੁੜ ਕੇ ਆਪੇ ਮੁੰਡੇ ਦਾ ਕਾਰੋਬਾਰ ਚੱਲ ਪਿਆ ਤੇ ਉਹਨੇ ਉਹ ਲਾਹ ਦੇਣੇ ਆ, ਸਾਰੇ ਕੰਮ ਹੋ ਜਾਣੇ ਆ।
ਸਾਡਾ ਉੱਥੇ ਕਿੰਨਾ ਖਰਚਾ ਹੋਣਾ ਜੇ ਅਸੀਂ ਇੱਥੇ ਵੀ ਰਵਾਂਗੇ ਤੇ ਥੋੜੇ ਬਹੁਤੇ ਰੱਖ ਕੇ ਬਾਕੀ ਜਾਂ ਉੱਥੇ ਪਾਈ ਜਾਵਾਂਗੇ ਖਾਤੇ 'ਚ ਜਿਹੜੇ ਲਿਮਟ ਲੈਣੀ ਆ, ਲਈ ਆ, ਉੱਥੇ ਪਾਈ ਜਾਵਾਂਗੇ ਤੇ ਆਪੇ ਘਟਦੇ ਜਾਣੇ ਰੋਜ਼ ਦੇ ਰੋਜ਼।
ਸੱਚੇ ਪਾਤਸ਼ਾਹ, ਜੇ ਕਿਸੇ ਨੂੰ ਗੁਆਂਢ ਮੱਥਾ ਦੇਣਾ ਨਾ, ਏਦਾਂ ਦਾ ਚੰਗਾ ਦਵੀਂ।
ਆਹੋ, ਉਹ ਤੇ ਹੈ ਹੀ ਆ।
ਹਨਾ?
ਹੋਰ ਬੜੀ
ਜਿਹੜਾ ਰਾਤ ਬਰਾਤੇ ਬਾਂਹ ਫੜਦਾ ਕਿਸੇ ਦੀ।
ਓਦਾਂ ਚੱਲ ਜੋਧਾ ਕੱਲਾ ਆ ਗਿਆ, ਭਾਵੇਂ ਦੋਵੇਂ ਜੀ ਵੀ ਆ ਜਾਂਦੇ, ਸਗੋਂ ਹੋਰ ਗੱਲਾਂ ਬਾਤਾਂ ਕਰਦੇ ਤੇ ਘੜੀ ਟਾਈਮ ਪਾਸ ਹੋ ਜਾਣਾ ਸੀਗਾ।
ਚੱਲ ਅੱਛਾ, ਕੋਈ ਨਹੀਂ, ਆਪਾਂ ਏਦਾਂ ਕਰਾਂਗੇ, ਉਹ ਨਹੀਂ ਆਏ ਤੇ ਆਪਾਂ ਦੋਵੇਂ ਜੀ ਅਸੀਂ ਚੱਲ ਜਾਂਗੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ, ਚਾਚੀ ਦਾ, ਨਾਲੇ ਗੋਪੀ ਦਾ, ਆਹੋ। ਤੇ ਨਾਲੇ ਉਹ ਕੁੜੀ ਦਾ। ਆਹੋ। ਉਹਨਾਂ ਆਖਾਂਗੇ ਫੋਨ ਤੇ ਗੱਲ ਕਰਾ ਦਿਓ ਪ੍ਰਾਹੁਣੇ ਨਾਲ।
ਨਹੀਂ, ਚਲੋ ਕੀ ਪਤਾ ਅਗਲਿਆਂ ਨੇ ਕਿੱਦਾਂ ਹਨਾ ਕਰਨਾ।
ਚਲੋ ਕੋਈ
ਇਹਨਾਂ ਦਾ ਧੰਨਵਾਦ ਕੋਈ ਨਹੀਂ ਕਰਾਂਗੇ। ਹੁਣ ਇਹਦੇ ਵਿੱਚ ਨਾ ਕੋਈ ਗੁੱਸਾ ਨਾ ਕੋਈ ਗਿਲਾ ਹਨਾ। ਹੁਣ ਤੇ ਮਾਲਕ ਨੇ ਕਿਰਪਾ ਕਰਤੀ ਸਾਡੇ ਤੇ, ਸਾਡਾ ਵੀ ਸੂਤਰ ਆ ਗਿਆ ਵਾ। ਹੁਣ ਇਹਨਾਂ ਦਾ ਵੀ ਉਦੈਦੀਪ ਜਿਹੜਾ ਵਾ ਉਹ ਤਰੱਕੀਆਂ ਬਖਸ਼ੇ। ਨਿਆਣਾ ਜਿੱਦਾਂ ਹੋਸਟਲ 'ਚ ਪੜ੍ਹਦਾ ਵਾ ਤੇ ਉਹ ਵੀ ਸੋਭਾ ਲੈ ਕੇ ਉੱਥੋਂ ਆਵੇ ਤੇ ਬਾਹਰ ਅੰਦਰ ਜਾਵੇ, ਇਹਨਾਂ ਦਾ ਵੀ ਸਿਰ ਉੱਚਾ ਹੋਵੇ ਮਾਣ ਦੇ ਨਾਲ।
ਮਹਾਰਾਜ ਨੇ ਕਰਨਾ ਦੰਦਰ।
ਆਹੋ।
ਅਸੀਂ ਕੌਣ ਹੁੰਦੇ, ਅਸੀਂ ਤੇ ਅਰਦਾਸਾਂ ਕਰਨ ਵਾਲੇ।
ਆਹੋ।
ਚੱਲ ਹੁਣ
ਕੀ ਆਂਹਦੇ ਹੁੰਦੇ ਆ, ਖਾਊ ਪੀਊ ਹੋਊ ਮੋਟਾ, ਅਖਵਾਊ ਬਾਬੇ ਦਾ ਪੋਤਾ। ਤੇ ਰਹਿਣਾ ਤੇ ਫਿਰ ਭਾਵੇਂ ਚਾਚੇ ਤਾਏ, ਅਸੀਂ ਸਾਡਾ ਹੀ ਰਹਿਣੇ, ਨਿਆਣੇ ਤੇ ਸਾਰੇ ਸਾਡੇ ਉਹਨਾਂ ਦੇ, ਉਹਨਾਂ ਦੇ ਸਾਡੀ ਵੱਲ। ਇੱਕ ਹੀ ਗੱਲ ਹੋ ਜਾਂਦੀ
ਬੱਚੇ ਆ, ਭਾਵੇਂ ਗੁਆਂਢੀ ਦੇ ਆ, ਆਪਣੀ ਜਿੰਦ ਜਾਨ।
ਜਿੰਦ ਜਾਨ ਵਾ।
ਇਹੋ ਜਿਹੀ ਕੋਈ ਗੱਲ ਨਹੀਂ।
ਅੱਗੇ ਦੁਨੀਆ ਸੜਦੀ ਹੁੰਦੀ, ਹੁਣ ਨਹੀਂ ਕੋਈ ਸੜਦਾ, ਹੁਣ ਲੋਕੀ ਖੁਸ਼ ਹੁੰਦੇ ਆ ਵੀ ਆਖੀਦਾ ਮਹਾਰਾਜ ਇਹਨਾਂ ਦਾ ਗਿਆ ਵਾ ਤੇ ਚੱਲ ਸਾਡਾ ਵੀ ਜਾਵੇ। ਕਿਸੇ ਦੇ ਪੈਰਾਂ ਪਿੱਛੇ ਪਤਾ ਨਹੀਂ ਹੁੰਦਾ ਵੀ ਮਾਲਕ ਨੇ ਕਿਹੜੇ ਵੇਲੇ ਕਿਹਦੀ ਸੁਣ ਲੈਣੀ।
ਸਰਬੱਤ ਦਾ ਭਲਾ ਮੰਗੋ। ਮੈਂ ਕਹਿੰਦਾ ਸਰਬੱਤ ਦਾ
ਇਹੋ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੱਲ ਹੁਣ ਪਕਾ ਰੋਟੀ ਪਾਣੀ।
ਆਹੋ।
ਤੇ ਖਾਈਏ।
ਚੰਗਾ।
ਹਾਂ, ਆ ਚੰਗਾ ਹੋ ਗਿਆ।